ਤਾਂ ਇਹ ਪਹਿਲੀ ਪੰਜਾਬ ਦੀ, ਸ਼ਾਇਦ ਦੁਨੀਆ ਦੀ ਪਹਿਲੀ ਸੜਕ ਹੈ ਜਿਹਦਾ ਉਦਘਾਟਨ ਹੁਣ ਤੱਕ 2 ਸਾਲਾਂ 'ਚ ਪੰਜ ਵਾਰ ਹੋ ਚੁੱਕਿਆ।
ਕਿ ਇੱਥੇ ਦੇ ਲੋਕ ਨੇ, ਜਿਹੜੇ ਇਲਾਕੇ ਦੇ ਵਸਨੀਕ ਨੇ, ਇਹ ਕਲੋਨੀ, ਇਹ ਮਾਰਕੀਟ 'ਚ ਜਿਹੜੀਆਂ ਦੁਕਾਨਾਂ ਨੇ, ਉਹ ਬਹੁਤ ਦੁਖੀ ਨੇ।
ਕੋਈ ਹਾਲਾਤ ਨਹੀਂ ਜੀ ਇੱਥੇ ਸੁਧਰ ਸਕਦੇ, ਮੈਨੂੰ ਤਾਂ ਨਹੀਂ ਲੱਗਦਾ ਵੀ ਸੁਧਰਨਗੇ। 3 ਸਾਲ ਹੋ ਗਏ ਦੇਖਦਿਆਂ ਨੂੰ, ਕਦੇ ਕੋਈ ਗੱਡੀ ਪਲਟ ਜਾਂਦੀ ਹੈ, ਕਦੇ ਟੋਏ ਪੈ ਜਾਂਦੇ ਨੇ, ਆਂਦੇ ਨੇ ਮਾੜਾ ਮੋਟਾ ਜਿਹਾ ਕਰਕੇ ਵਗ ਜਾਂਦੇ।
ਹੁਣ ਤੁਸੀਂ ਲਾ ਲਓ, ਇੱਥੇ ਇੰਨਾ ਗਰਦਾ ਪੈਂਦਾ, ਸਾਰੀ ਦਿਹਾੜੀ ਸਾਡੀ ਪੱਟੀ ਮੇਸ ਹੋ ਜਾਂਦੀ ਹੈ ਬਈ। ਨਹਾ ਕੇ ਆਈਂਦਾ, ਅੱਧੇ ਘੰਟੇ ਬਾਅਦੋਂ ਐ ਹੁੰਦਾ ਜਿਵੇਂ ਬੰਦਾ ਲੈਂਟਰ ਪਾ ਕੇ ਆਇਆ।
ਉਰੇ ਮੈਡਮ ਆ ਜਾਂਦੀ ਹੈ 5 ਕਿਲੋ ਲੱਡੂ ਲੈ ਕੇ, ਦੋ ਖੰਮਣੀਆਂ ਲੈ ਕੇ, ਇੱਕ ਨਾਰੀਅਲ ਤੇ ਬੰਨ੍ਹ ਦਿੰਦੀ ਹੈ, ਇੱਕ ਇੱਟ ਤੇ ਬੰਨ੍ਹ ਦਿੰਦੀ ਹੈ। ਇਹਨਾਂ ਨੂੰ ਕਹਿ ਦਿੰਦੀ ਹੈ ਵੀ ਤੁਹਾਡਾ ਜਿਹੜਾ ਇਹ ਸੜਕ ਦਾ ਕੰਮ ਹੈ ਸ਼ੁਰੂ ਹੋਣ ਜਾ ਰਿਹਾ ਹੈ।
ਜਿੱਦਣ ਪਤਾ ਹੁੰਦਾ ਭਰਾ ਸਾਹਿਬ ਨੇ ਇੱਧਰ ਆਲੋ ਅਰਖ ਜਾਣਾ ਜੀ, ਨਾਲ ਦੀ ਨਾਲ ਪਾਣੀ ਨਾਲ ਫੁੱਲ ਰੋਡ ਬਿਲਕੁਲ ਓਕੇ ਮਿਲੂਗਾ, ਗਰਦਾ ਨਹੀਂ ਪੈਂਦਾ।
ਠੀਕ ਹੈ।
ਰੰਗ ਗੋਰੇ ਦਾ ਗੋਰਾ ਉਵੇਂ ਹੀ ਰਹੂ ਸਾਲਾ, ਸਾਡੇ ਕਾਲੇ ਹੋਏ ਪਏ ਨੇ, ਸਿੱਧੀ ਗੱਲ ਦੱਸਾਂ। ਠੀਕ ਹੈ, ਇੱਕ ਐਂ ਤਾਂ ਫਾਇਦਾ ਹੈਗਾ, ਜੇ ਕੋਈ ਐਕਸੀਡੈਂਟ ਕਰਕੇ ਭੱਜਦਾ ਨਾਭਾ ਰੋਡ ਤੋਂ, ਗੱਡੀ ਫੜੀ ਜਾਂਦੀ ਹੈ ਵੀ ਸਾਲੀ ਲਿਬੜੀ ਹੋਈ ਆ, ਉੱਥੋਂ ਹੀ ਹੈ। ਹੁਣ ਸੜਕ ਦੀ ਲੋੜ ਨਹੀਂ ਹੈਗੀ, ਠੀਕ ਹੈ, ਨਾ ਬਣਾਉਣ ਕੋਈ ਚੱਕਰ ਨਹੀਂ, ਠੀਕ ਹੈ, ਔਖੇ ਸਕਾਲੇ ਕੱਢੀ ਜਾਂਦੇ ਆ। ਨੰਬਰ 2 ਗਾਂਹ ਵੋਟਾਂ ਲੈਣ ਤਾਂ ਸਾਡੇ ਲਈ ਵੀ ਆਉਣਗੇ ਨਾ।
ਇਲੈਕਸ਼ਨਾਂ ਹੋਈਆਂ ਨੇ, ਐਲਾਨ ਹੋਈਆਂ ਨੇ ਮੀਤ ਹੇਅਰ ਜੀ ਦਾ। ਮੀਤ ਹੇਅਰ ਜੀ ਨੇ ਇੱਥੋਂ ਸ਼ੁਰੂ ਕਰਨਾ ਸੀ ਆਪਣਾ ਕਾਫਲਾ। ਉਹਨੂੰ ਪਤਾ ਸੀ ਵੀ ਨਾਭਾ ਰੋਡ ਵਾਲੇ ਬੇਸਬਰੀ ਨਾਲ ਉਡੀਕ ਰਹੇ ਨੇ। ਉਹਨੇ ਆ ਕੇ ਆਹ ਢੇਰ ਜੇ ਲਵਾਤੇ ਵੀ ਤੁਹਾਡਾ ਫਿਰ ਉਹੀ ਜੀ ਮਹੂਰਤ ਵੀ ਤੁਹਾਡਾ ਕੰਮ ਸ਼ੁਰੂ ਹੈ ਜੀ। ਭੋਲੇ ਲੋਕ ਨੇ, ਗੱਲਾਂ 'ਚ ਆ ਜਾਂਦੇ ਨੇ, ਇਹ ਫਿਰ ਧੰਨਵਾਦ ਕਰਨ ਲੱਗ ਗਏ। ਆਹ ਢੇਰ ਲੱਗੇ ਪਏ ਨੇ, ਇਹਨੂੰ ਆ ਟੋਇਆਂ 'ਚ ਖੰਡਿਆਉਣਾ, ਇਹਨਾਂ ਨੂੰ ਆ ਟੋਇਆਂ 'ਚ ਖੰਡਿਆਉਣਾ ਕਿੱਡੀ ਕੁ ਵੱਡੀ ਗੱਲ ਹੈ। ਇਹ ਸ਼੍ਰੋਮਣੀ ਅਕਾਲੀ ਦਲ ਟਾਈਮ ਦੀ ਸੜਕ ਬਣੀ ਹੋਈ ਹੈ। ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ, ਉਦੋਂ ਇਹੀ ਭਰਾਜ ਮੈਡਮ ਉਰੇ ਜੀਰੀ ਲਾ ਕੇ ਜਾਂਦੀ ਸੀ, ਉਰੇ ਜੀਰੀ ਲਾ ਕੇ ਜਾਂਦੀ ਸੀ ਵੀ ਸਾਡੀ ਸਰਕਾਰ ਆਈ, ਮੈਂ ਇਹਨੂੰ ਮਹੀਨੇ 'ਚ ਬਣਾਊਂ। ਅੱਜ ਹਾਲਾਤ ਕੀ ਹੋਏ ਪਏ ਨੇ? ਅੱਜ ਮੈਡਮ ਭਰਾਜ ਨੂੰ ਦੀਂਹਦਾ ਨਹੀਂ। ਲੋਕ ਹੁਣ ਤੁਹਾਨੂੰ ਇੱਕ ਆਪਣੀ ਵੋਟ ਦੀ ਪਰਚੀ ਨਾਲ ਨਾ ਤੁਹਾਨੂੰ ਇਸ ਚੀਜ਼ ਦਾ ਜਵਾਬ ਦੇਣਗੇ। ਮੈਡਮ, ਮੈਂ ਮੰਨੂ ਤਾਂ ਉਰੇ ਆ ਕੇ ਤੂੰ ਨਾਭਾ ਰੋਡ ਤੇ ਆ ਕੇ ਵੋਟ ਮੰਗ ਕੇ ਜਾ, ਜਿਵੇਂ ਪਹਿਲਾਂ ਹੁੰਦੀ ਸੀ ਨਾ, ਇੱਥੇ ਵੋਟ ਮੰਗ ਕੇ ਜਾ, ਇੱਥੇ ਆ ਕੇ ਗੱਲ ਕਰਕੇ ਜਾ, ਫਿਰ ਤੈਨੂੰ ਦੇਖਾਂਗੇ। ਪਰ ਜਿੱਡੀਆਂ ਵੱਡੀਆਂ ਖੇਡਾਂ ਮੈਡਮ ਭਰਾਜ ਖੇਡ ਰਹੀ ਹੈ, ਜਿੰਨਾ ਝੂਠ ਮੈਡਮ ਭਰਾਜ ਬੋਲ ਰਹੀ ਹੈ, ਇਹ ਨਾਭਾ ਰੋਡ ਵਾਲਿਆਂ ਨੂੰ ਮੈਂ ਕਹਿੰਦਾ ਇਹ ਤਾਂ ਹੈਰਾਨ ਹੋਏ ਪਏ ਨੇ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਪੂਰੇ ਦੇਸ਼ 'ਚ ਵੋਟਾਂ ਪੈ ਰਹੀਆਂ ਨੇ ਮੈਂਬਰ ਪਾਰਲੀਮੈਂਟ ਦੀਆਂ, ਲੋਕ ਸਭਾ ਚੋਣਾਂ ਹੋਣੀਆਂ ਨੇ। ਚੋਣਾਂ ਦੇ ਮੱਦੇਨਜ਼ਰ ਪੰਜਾਬ ਦੇ ਵਿੱਚ ਵੀ 1 ਜੂਨ ਨੂੰ ਵੋਟਾਂ ਪੈਣਗੀਆਂ, ਪਰ ਵੱਡੇ ਮਸਲੇ ਨੇ, ਵੱਡੇ ਜਿਹੜੇ ਕਿਤੇ ਨਾ ਕਿਤੇ ਵੱਡੀਆਂ ਪ੍ਰੋਬਲਮਸ ਨੇ, ਉਹ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਸਮੇਂ ਤੋਂ ਤੁਸੀਂ ਲਗਾਤਾਰ ਦੇਖ ਰਹੇ ਹੋ, ਪਹਿਲਾਂ ਵੀ ਖਬਰਾਂ ਦੇਖੀਆਂ ਨੇ। ਅਸੀਂ ਮੌਜੂਦ ਹਾਂ ਜ਼ਿਲ੍ਹਾ ਸੰਗਰੂਰ ਦੇ ਵਿੱਚ, ਭਵਾਨੀਗੜ੍ਹ ਤੋਂ ਨਾਭਾ, ਗੋਬਿੰਦਗੜ੍ਹ, ਖੰਨਾ, ਸਟੇਟ ਹਾਈਵੇ ਆ ਜਿਹਤੇ ਪਹਿਲਾਂ ਟੋਲ ਪਲਾਜ਼ਾ ਹੁੰਦਾ ਸੀ, ਟੋਲ ਪਲਾਜ਼ਾ ਬੰਦ ਹੋ ਚੁੱਕਿਆ, ਉਹਦਾ ਟਾਈਮ ਪੀਰੀਅਡ ਖਤਮ ਹੋ ਚੁੱਕਿਆ ਅਤੇ ਉਸ ਤੋਂ ਬਾਅਦ ਜਿਹੜੇ ਹਾਲਾਤ ਨੇ ਟੋਲ ਪਲਾਜ਼ੇ ਤੋਂ ਪਹਿਲਾਂ ਵੀ ਵੈਸੇ ਟੋਲ ਪਲਾਜ਼ਾ ਅੱਧ ਵਿਚਾਲੇ ਹੀ ਬੰਦ ਹੋ ਗਿਆ ਸੀ। ਤਸਵੀਰਾਂ ਦਿਖਾਵਾਂਗੇ ਤੁਹਾਨੂੰ, ਕਿਉਂਕਿ ਇੱਥੇ ਦੇ ਲੋਕ ਨੇ ਜਿਹੜੇ ਇਲਾਕੇ ਦੇ ਵਸਨੀਕ ਨੇ, ਇਹ ਕਲੋਨੀ, ਇਹ ਮਾਰਕੀਟ 'ਚ ਜਿਹੜੀਆਂ ਦੁਕਾਨਾਂ ਨੇ ਉਹ ਬਹੁਤ ਦੁਖੀ ਨੇ। ਲਗਾਤਾਰ ਉਹ ਕਹਿ ਰਹੇ ਸੀ ਕਿ ਜਲਦ ਤੋਂ ਜਲਦ ਇਹ ਸੜਕ ਦਾ, ਸਟੇਟ ਹਾਈਵੇ ਦਾ ਹੱਲ ਹੋਵੇ। ਤਸਵੀਰਾਂ ਦੇਖੋ ਕਿ ਕਿਸ ਤਰੀਕੇ ਨਾਲ ਇਹ ਸਟੇਟ ਹਾਈਵੇ ਆ, ਨਾ ਕਿ ਟਿੱਬਿਆਂ ਨੂੰ ਜਾਣ ਵਾਲਾ ਕੋਈ ਰਸਤਾ, ਕਿਉਂਕਿ ਦਿਖਾਈ ਦੇ ਰਿਹਾ ਬਿਲਕੁਲ ਕੱਚਾ, ਸਾਈਡ ਤੇ ਮਿੱਟੀ ਵੀ ਪਈ ਆ। ਤਸਵੀਰਾਂ ਦਿਖਾਵਾਂਗੇ ਕਿ ਸਾਈਡ ਤੇ ਮਿੱਟੀ ਪਈ ਆ। ਤਸਵੀਰਾਂ ਦੇਖੋ ਕਿ ਉਹ ਬੱਟੇ ਵਾਲੀ, ਕਿਉਂਕਿ ਇਹ ਸੜਕ ਮਨਜ਼ੂਰ ਵੀ ਹੋ ਚੁੱਕੀ ਆ। ਬਹੁਤ ਵਾਰੀ ਖਬਰਾਂ ਆਈਆਂ ਨੇ ਕਿ 55 ਕਿਲੋਮੀਟਰ ਦਾ ਦਾਇਰਾ ਤੇ 55 ਕਿਲੋਮੀਟਰ ਦੇ ਦਾਇਰੇ ਦੀ ਜਿਹੜਾ 44 ਕਰੋੜ ਤਕਰੀਬਨ ਦੱਸਿਆ ਜਾਂਦਾ ਕਿ ਮਨਜ਼ੂਰ ਹੋ ਚੁੱਕਿਆ, ਕੰਮ ਸ਼ੁਰੂ ਕਰਵਾਵਾਂਗੇ। ਕੰਮ ਸ਼ੁਰੂ ਵੀ ਕਈ ਵਾਰ ਹੋ ਗਿਆ, ਕਿਉਂਕਿ ਉਧਰ ਹਲਕਾ ਨਾਭਾ ਵੀ ਪੈਂਦਾ, ਹਲਕਾ ਸੰਗਰੂਰ ਵੀ ਪੈਂਦਾ, ਹਲਕਾ ਅਮਲੋਹ ਪੈਂਦਾ, 55 ਕਿਲੋਮੀਟਰ ਦੇ ਰਾਹ, ਪਰ ਇਹਦੇ ਹਾਲਾਤ ਨੇ ਜਿਹੜੇ ਉਹ ਬਦ ਤੋਂ ਬਦਤਰ ਨੇ। ਤਸਵੀਰਾਂ ਦਿਖਾ ਰਿਹਾ ਤੁਹਾਨੂੰ ਜਿਹੜੀ ਮਾਰਕੀਟ ਦੇ ਇੱਥੇ ਲੋਕ ਨੇ, ਆਲੇ ਦੁਆਲੇ ਘਰਾਂ ਵਾਲੇ ਨੇ, ਉਹ ਮੌਜੂਦ ਨੇ, ਗੱਲਬਾਤ ਵੀ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਮ ਆ ਆਪਣਾ?
ਭੀਮ ਸਿੰਘ ਆ ਜੀ।
ਭੀਮ ਸਿੰਘ ਜੀ, ਕਿਵੇਂ ਹਾਲਾਤ ਨੇ? ਸ਼ੁਰੂ ਹੋ ਗਿਆ ਸੀ ਪਹਿਲਾਂ ਕੰਮ ਕਿ ਬਿਲਕੁਲ ਨਹੀਂ ਹੋਇਆ ਇੱਥੇ?
ਨਾ, ਬਿਲਕੁਲ ਸ਼ੁਰੂ ਹੀ ਨਹੀਂ ਹੋਇਆ ਜੀ ਅਜੇ ਤੱਕ।
ਠੀਕ ਹੈ।
ਹਾਂ, ਲੱਡੂ ਚਾਰ ਵਾਰੀ ਖਾ ਲਏ ਜੀ ਇਹਨਾਂ ਨੇ।
ਅੱਛਾ, ਨਹੀਂ ਲੱਡੂ ਕਿੱਥੋਂ ਖਾ ਲਏ ਤੁਸੀਂ, ਕਿਵੇਂ?
ਲੱਡੂ ਜੀ ਇੱਥੇ ਆ ਕੇ ਉਦਘਾਟਨ ਕਰ ਜਾਂਦੀ ਹੈ ਜੀ, ਆਉਂਦੇ ਹੈ ਨਹੀਂ ਜੀ ਕੋਈ ਕੰਮ ਵਾਲਾ। ਹਾਂ ਜੀ।
ਠੀਕ ਹੈ। ਕੌਣ, MLA ਸਾਹਿਬ?
ਹਾਂ ਜੀ।
ਓਕੇ। ਨਹੀਂ, ਕਿੰਨਾ ਕੁ ਕੰਮ ਸ਼ੁਰੂ ਨਹੀਂ ਹੋਇਆ? ਜਿਵੇਂ ਅਸੀਂ ਦੇਖ ਰਹੇ ਹਾਂ ਆਹ ਉਰੇ ਮਟੀਰੀਅਲ ਤਾਂ ਪਿਆ ਇੱਥੇ।
ਮਟੀਰੀਅਲ ਤਾਂ ਪਿਆ ਜੀ, ਪਰ ਕੋਈ ਮਤਲਬ ਕਰਨ ਨਾਲ ਸ਼ੁਰੂ ਤਾਂ ਕਰਿਆ ਨਹੀਂ ਜੀ ਕੰਮ, ਨਾ ਕੋਈ ਬੱਟਾ ਪਿਆ ਜੀ, ਨਾ ਕੋਈ ਹੋਰ, ਟੋਏ ਟੱਬੇ ਤਾਂ ਉਵੇਂ ਹੀ ਪਏ ਨੇ ਜੀ।
ਠੀਕ ਹੈ।
ਹਾਂ।
ਨਹੀਂ, ਬਾਕੀ ਅਸੀਂ ਦੇਖ ਰਹੇ ਹਾਂ ਗਰਦ ਵੀ ਬਹੁਤ ਉੱਠ ਰਹੀ ਆ, ਪਾਣੀ ਛਿੜਕਦੇ ਨੇ, ਨਗਰ ਕੌਂਸਲ ਪਾਣੀ ਛਿੜਕਦੀ ਆ?
ਹਾਂ ਜੀ, ਉਹ ਵੀ ਕਿਤੇ ਕਿਤੇ ਆਉਂਦੇ ਨੇ ਜੀ।
ਠੀਕ ਹੈ।
ਰੋਜ਼ ਨਹੀਂ ਆਉਂਦੇ ਜੀ।
ਠੀਕ ਹੈ।
ਹਾਂ ਜੀ।
ਪਹਿਲਾਂ ਟਰੱਕ ਟਰੁੱਕ ਪਲਟੇ ਸੀ, ਉਰੀ ਪਲਟੇ ਸੀ ਆਹ ਟੋਇਆਂ 'ਚ?
ਹਾਂ ਜੀ ਹਾਂ, ਉਰੀ ਪਲਟੇ ਤੇ ਜੀ।
ਠੀਕ ਹੈ।
ਹੁਣ ਵੀ ਇੱਥੇ ਗੱਡੀ ਫਸ ਗਈ ਤੀ ਜੀ ਪਰਸੋਂ। ਟੋਆ ਹੈ ਹੀ ਬਹੁਤ ਡੂੰਘਾ ਜੀ ਇਹ।
ਨਾਲੇ ਕੋਈ ਬਾਰਿਸ਼ ਨਹੀਂ ਪਈ, ਇਹ ਪਾਣੀ ਕਿੱਥੋਂ ਆ ਰਿਹਾ ਜੀ?
ਇਹ ਪਾਣੀ ਤਾਂ ਹੌਦੀਆਂ ਦੀ ਹੈ ਜੀ ਇਹ।
ਅੱਛਾ, ਆਲੇ ਦੁਆਲੇ।
ਹਾਂ ਜੀ।
ਠੀਕ ਹੈ, ਠੀਕ ਹੈ। ਬਿਲਕੁਲ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਸੰਜੀਵ ਜੀ।
ਅੱਛਾ ਸੰਜੀਵ ਜੀ, ਕਿਵੇਂ ਦੇ ਹਾਲਾਤ ਕਿਵੇਂ ਦੇ ਨੇ, ਕੋਈ ਸੁਧਰੇ ਜਾਂ ਨਹੀਂ ਸੁਧਰੇ?
ਕੋਈ ਹਾਲਾਤ ਨਹੀਂ ਜੀ ਇੱਥੇ ਸੁਧਰ ਸਕਦੇ, ਮੈਨੂੰ ਤਾਂ ਨਹੀਂ ਲੱਗਦਾ ਵੀ ਸੁਧਰਨਗੇ। 3 ਸਾਲ ਹੋ ਗਏ ਦੇਖਦਿਆਂ ਨੂੰ, ਕਦੇ ਕੋਈ ਗੱਡੀ ਪਲਟ ਜਾਂਦੀ ਹੈ, ਕਦੇ ਟੋਏ ਪੈ ਜਾਂਦੇ ਨੇ, ਆਉਂਦੇ ਨੇ ਮਾੜਾ ਮੋਟਾ ਜਿਹਾ ਕਰਕੇ ਵਗ ਜਾਂਦੇ ਨੇ।
ਠੀਕ ਹੈ।
ਹੋਰ ਕੁਛ ਨਹੀਂ।
ਨਾ ਪਹਿਲਾਂ ਤਾਂ ਇਹ ਵੀ ਗੱਲ ਸਾਹਮਣੇ ਆਈ ਸੀ ਕਿ ਲਗਾਤਾਰ ਕੰਮ ਚੱਲਣਾ, ਹੁਣ ਲਗਾਤਾਰ ਹੀ ਇਹ ਸੜਕ ਦਾ
ਕੰਮੇ ਨਹੀਂ ਚੱਲਿਆ ਜੀ, ਨਾ ਲਗਾਤਾਰ ਨਾ ਸਲੋ।
ਅੱਛਾ।
ਕੋਈ ਕੰਮ ਚੱਲੂ ਤਾਂ ਹੀ ਹੈ ਨਹੀਂ। ਆ ਸਿੱਟੇ ਨੂੰ ਹੋ ਗਿਆ ਮਹੀਨਾ ਸਿੱਟਿਆ ਪਿਆ।
ਠੀਕ ਹੈ।
ਕੋਈ ਕੰਮ ਨਹੀਂ ਚੱਲਿਆ।
ਠੀਕ ਹੈ।
ਗੱਡੀਆਂ ਜ਼ਰੂਰ ਉਤਰ ਗਈਆਂ ਮਹੀਨੇ 'ਚ।
ਠੀਕ ਹੈ। ਵੈਸੇ ਵੋਟਾਂ ਦਾ ਦੌਰ ਵੀ ਆ, ਵੋਟਾਂ ਵੀ ਪੈਣੀਆਂ ਨੇ, ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੀ ਸੁਝਾਅ ਦੇਣਾ ਚਾਹੋਗੇ?
ਇਹ ਵੋਟਾਂ ਦੀ ਇਹ ਮਾਰੇ ਸਮਝਦੇ ਨਹੀਂ, ਹੋਰ ਨਹੀਂ ਕੁਛ ਸਮਝਦੇ।
ਠੀਕ ਹੈ।
ਵੋਟਾਂ ਨਹੀਂ ਪੈਣਗੀਆਂ ਫਿਰ ਆਪੇ ਆ ਜਾਣਗੇ।
ਅੱਛਾ।
ਹੋਰ ਨਹੀਂ ਕੁਛ ਮਤਲਬ।
ਠੀਕ ਹੈ, ਯਾਨੀ ਕਿ ਕੋਈ ਫਰਕ ਨਹੀਂ ਲੱਗਿਆ ਵੀ ਸਰਕਾਰ ਬਦਲੀ ਆ ਜੀ, ਬਦਲਾਅ?
ਕੋਈ ਫਰਕ ਨਹੀਂ ਜੀ।
ਠੀਕ ਹੈ।
ਕੋਈ ਫਰਕ ਨਹੀਂ।
ਬਿਲਕੁਲ। ਸੋ ਮਾਰਕੀਟ ਦੇ ਜਿਹੜੇ ਨੌਜਵਾਨ ਨੇ ਇੱਥੇ ਦੁਕਾਨਾਂ ਵਾਲੇ ਨੇ ਆਲੇ ਦੁਆਲੇ। ਵੀਰ ਜੀ, ਕੀ ਨਾਮ ਆਪਣਾ?
ਮਨਜੀਤ ਸਿੰਘ ਹੈ ਜੀ।
ਅੱਛਾ, ਕਿਹੜੀ ਦੁਕਾਨ ਆਪਣੀ?
ਆਹੀ ਹੈ ਜੀ ਸਾਹਮਣੇ।
ਅੱਛਾ, ਸਾਹਮਣੇ। ਕਿਵੇਂ ਦਾ ਸੜਕ ਦਾ ਹੋਇਆ ਨਹੀਂ ਕੰਮ ਇਹਦਾ?
ਨਾ ਜੀ। ਅੱਛਾ। ਇਹ ਤਾਂ ਬਹੁਤ ਚਿਰ ਤੋਂ ਆਈ ਪਈ ਹੈ ਜੀ।
ਠੀਕ ਹੈ। ਨਹੀਂ, ਨਾਲੇ ਸਮਾਨ ਮਟੀਰੀਅਲ ਸੁੱਟਿਆ ਕਿ ਇਹ ਟੋਏ ਬੰਦ ਕਰੇ ਜਾਣਗੇ, ਪੱਕੀ ਹੋਊ?
ਕੁਛ ਨਹੀਂ ਕਰਿਆ, ਪਿਆ ਜੀ ਦੇਖੋ ਤੁਹਾਡੇ ਸਾਹਮਣੇ।
ਠੀਕ ਹੈ।
ਹਾਂ।
ਅੱਛਾ।
ਕੁਛ ਨਹੀਂ ਕਰਿਆ ਕਿਸੇ ਨੇ ਵੀ, ਆਹ ਪਈ ਹੈ।
ਅੱਛਾ, ਨੁਕਸਾਨ ਵੀ ਬਹੁਤ ਹੁੰਦਾ ਜਾਣ ਆਉਣ ਵਾਲਿਆਂ ਦਾ?
ਹਾਂ ਜੀ, ਆਹ ਦੇਖੋ ਇੱਥੇ ਕੱਲ ਗੱਡੀ ਉਲਟੇ ਜਾਣੀ ਸੀ ਉਹ ਟੋਏ 'ਚ।
ਠੀਕ ਹੈ।
ਹਾਂ ਜੀ।
ਬਹੁਤ ਜ਼ਿਆਦਾ ਹਾਲਾਤ ਨੇ ਜਿਹੜੇ ਬਦ ਤੋਂ ਬਦਤਰ ਨੇ, ਕਿਉਂਕਿ 55 ਕਿਲੋਮੀਟਰ ਦਾ ਦਾਇਰਾ ਤੁਹਾਨੂੰ ਪਹਿਲਾਂ ਜਾਣਕਾਰੀ ਦਿੱਤੀ ਹੈ, ਪਰ ਭਵਾਨੀਗੜ੍ਹ ਤੋਂ ਜਦੋਂ ਨਾਭੇ ਨੂੰ ਜਾਂਦੇ ਇੱਥੇ ਬਹੁਤ ਹੀ ਜ਼ਿਆਦਾ ਵੱਡੇ ਵੱਡੇ ਟੋਏ ਨੇ ਕਿ ਟਰੱਕ ਵੀ ਪਲਟੇ ਨੇ, ਬਹੁਤ ਵੱਡਾ ਸਿਸਟਮ ਆ। ਬਾਈ ਜੀ ਹੋਰੀ ਮੌਜੂਦ ਨੇ। ਬਾਈ ਜੀ, ਕੀ ਨਾਮ ਆਪਣਾ?
ਭਗਵੰਤ ਸਿੰਘ ਹੈ ਜੀ।
ਅੱਛਾ, ਕਿਹੜੀ ਵਰਕਸ਼ਾਪ ਆਪਣੀ ਇੱਥੇ?
ਆਪਣੀ ਨਾਭਾ ਰੋਡ ਤੇ 1996 ਦੀ ਦੁਕਾਨ ਹੈ ਜੀ।
ਠੀਕ ਹੈ।
ਠੀਕ ਹੈ ਵੀ ਘੱਟੋ ਘੱਟ ਜਿਹੜੇ ਅੱਜ ਤੱਕ ਇਹ ਕੰਮ ਨਹੀਂ ਹੋਇਆ ਜੀ ਜਿਹੜਾ 2-2.5 ਸਾਲਾਂ ਤੋਂ ਹੋ ਰਿਹਾ ਹੈ। ਪਹਿਲਾਂ ਇਹ ਛੋਟਾ ਜਿਹਾ ਰੋਡ ਹੁੰਦਾ ਸੀ, ਜਦ ਵੀ ਸਾਫ਼ ਤੇ ਜੀ, ਇਹ ਵੱਡਾ ਕਰਤਾ, ਵਧੀਆ ਪੋਜੀਸ਼ਨ ਤੇ ਜੀ। ਤੁਸੀਂ ਲਾ ਲਓ ਮੇਰੇ ਹਿਸਾਬ ਨਾਲ 2-2.5 ਸਾਲ ਹੋ ਗਏ ਨੂੰ। ਆਉਂਦੇ ਤਾਂ ਬਥੇਰੇ ਨੇ MLA ਆਉਂਦੇ ਨੇ ਜਿੱਦਣ, ਉਹ JCB ਵੀ ਲਿਆਉਂਦੇ ਨੇ, ਨਾਲ ਡੈਂਪਰ ਵੀ ਲਿਆਉਂਦੇ ਨੇ, ਨਾਲ ਬਜਰੀ ਦਾ ਟਰੱਕ ਵੀ ਆਉਂਦਾ ਲੋਕਾਂ ਨੂੰ ਦਿਖਾਉਣ ਵਾਸਤੇ। ਦਿਖਾ ਕੇ ਇੱਕ ਦੋ ਪੈਚ ਜੇ ਲਾਉਂਦੇ ਨੇ ਉਹ ਪਰਲੇ ਪਾਸੇ ਲਾ ਕੇ, ਫਿਰ ਜਦ ਬੰਦੇ ਇਕੱਠੇ ਜੇ ਹੋ ਜਾਂਦੇ ਨੇ, ਬੰਦਿਆਂ ਨੂੰ ਹੌਸਲਾ ਹੋ ਜਾਂਦਾ ਮਾਰਕੀਟ ਵਾਲਿਆਂ ਨੂੰ ਵੀ ਸਾਡੀ ਸੜਕ ਬਣ ਰਹੀ ਆ, ਬਣ ਰਹੀ ਆ। ਸੜਕ ਕਿਹਨੇ ਬਣਾਉਣੀ ਆ? ਭਰਾ ਸਾਹਿਬ ਲੰਘ ਜਾਂਦੇ ਆ ਨਾਲ ਦੀ ਨਾਲ, ਹੌਲੀ ਹੌਲੀ ਪਰਾਂ ਨੂੰ ਉਹ ਲੰਘ ਜਾਂਦੇ ਨੇ।
ਠੀਕ ਹੈ।
ਬਸ ਆਹ ਹਾਲਤ ਆ ਜੀ।
ਨਹੀਂ, ਤੁਹਾਨੂੰ ਵੀ ਇਹ ਲੱਗਦਾ ਹੋਣਾ ਵੀ ਚਲੋ ਹੁਣ ਆ ਗਿਆ ਜੀ ਇੱਥੇ, ਲੁੱਕ ਆ ਗਈ ਵੀ ਚਲੋ ਹੁਣ ਠੀਕ ਹੋਊਗਾ ਕੰਮ।
ਵੀ ਹੁਣ ਸਮਾਨ ਜਿਵੇਂ ਆ ਗਿਆ ਜੀ, ਹੁਣ ਆਹ ਦੇਖੋ ਕਿੰਨਾ ਸਮਾਨ ਪਿਆ ਜੀ ਉਰੇ। ਇਹਨੂੰ ਬਣਾਉਣ ਵਾਸਤੇ ਲੇਬਰ ਵੀ ਚਾਹੀਦੀ ਆ ਉਰੇ, ਠੀਕ ਆ, ਮਸ਼ੀਨਰੀ ਵੀ ਚਾਹੀਦੀ ਆ, ਤਾਂ ਹੀ ਰੋਡ ਬਣੂਗਾ। ਹੁਣ ਕੱਲੀ ਸਿੱਟ ਕੇ ਥੋੜਾ ਰੋਡ ਬਣਦਾ ਜੀ, ਤੇ ਤੁਸੀਂ ਮੰਨਦੇ ਹੋ ਇਹ ਗੱਲ? ਹੁਣ ਤੁਸੀਂ ਲਾ ਲਓ ਇੱਥੇ ਇੰਨਾ ਗਰਦਾ ਪੈਂਦਾ, ਸਾਰੀ ਦਿਹਾੜੀ ਸਾਡੀ ਪੱਟੀ ਮੇਸ ਹੋ ਜਾਂਦੀ ਆ ਬਈ। ਨਹਾ ਕੇ ਆਈਂਦਾ ਅੱਧੇ ਘੰਟੇ ਬਾਅਦੋਂ ਐ ਹੁੰਦਾ ਜਿਵੇਂ ਬੰਦਾ ਲੈਂਟਰ ਪਾ ਕੇ ਆਇਆ ਹੁੰਦਾ।
ਠੀਕ ਹੈ।
ਬੁਰਾ ਹਾਲ ਹੈ। ਤੁਸੀਂ ਲਾ ਲਓ ਹੁਣ ਅਸੀਂ ਰੰਗ ਕਰਦੇ ਹਾਂ ਟਰਾਲੀਆਂ ਨੂੰ, ਰੰਗ ਕਰ ਦਈਏ ਜੇ ਹੁਣ ਸੋਨਾਲੀਕਾ ਰੰਗ ਕਰਤਾ ਜੀ, ਉਹ ਸਾਲਾ ਗਰਦਾ ਪੈ ਕੇ ਦਾ ਹੋਰੇ ਰੰਗ ਬਣ ਜਾਂਦਾ। ਗਾਹਕ ਸਾਡੇ ਨਾਲ ਲੜਦਾ ਵੀ ਤੁਸੀਂ ਰੰਗ ਦਾ ਸੋਨਾਲੀਕਾ ਕਿਹਾ ਸੀ। ਉਹ ਮਾਂ ਭਾਈ ਸਾਡੇ ਤੇ ਗਰਦਾ ਪੈਂਦਾ ਉਰੇ। ਵੀ ਅਸੀਂ ਸਾਰੇ ਇਕੱਠੇ ਹੋ ਕੇ ਮਾਰਕੀਟ ਵਾਲੇ ਕਮੇਟੀ 'ਚ ਗਏ, ਉੱਥੇ ਭਰਾ ਸਾਹਿਬ ਆਏ ਹੋਏ ਤੇ ਉਹਨਾਂ ਨਾਲ ਗੱਲ ਹੋਈ। ਉਹ ਕਹਿੰਦੀ ਵੀ ਮਾਂ ਜੀ ਸੜਕ ਬਣਾਓ ਨਾ ਬਣਾਓ, ਸਾਡੇ ਪਾਣੀ ਤਿੰਨ ਟਾਈਮ ਪਾਣੀ ਮਾਰਦਾ ਕਰੋ। ਠੀਕ ਹੈ, ਇਹਨਾਂ ਨੇ ਤਿੰਨ ਟਾਈਮ ਮਾਰਨ ਲੱਗ ਗਏ। ਉਹਨਾਂ ਨੇ ਮਾਰਿਆ ਮੇਰੇ ਹਿਸਾਬ ਮਹੀਨਾ ਕੁ ਪਾਣੀ ਮਾਰਿਆ, ਉਦੋਂ ਬਾਅਦ ਕੋਈ ਪਾਣੀ ਵੀ ਨਹੀਂ ਮਾਰਦਾ ਜੀ।
ਠੀਕ ਹੈ।
ਜਿੱਦਣ ਪਤਾ ਹੁੰਦਾ ਭਰਾ ਸਾਹਿਬ ਨੇ ਇੱਧਰ ਆਲੋ ਅਰਖ ਜਾਣਾ ਜੀ, ਨਾਲ ਦੀ ਨਾਲ ਪਾਣੀ ਨਾਲ ਫੁੱਲ ਰੋਡ ਬਿਲਕੁਲ ਓਕੇ ਮਿਲੂਗਾ, ਗਰਦਾ ਨਹੀਂ ਪੈਂਦਾ।
ਠੀਕ ਹੈ।
ਰੰਗ ਗੋਰੇ ਦਾ ਗੋਰਾ ਉਵੇਂ ਹੀ ਰਹੂ ਸਾਲਾ, ਸਾਡੇ ਕਾਲੇ ਹੋਏ ਪਏ ਨੇ, ਸਿੱਧੀ ਗੱਲ ਦੱਸਾਂ, ਸਮਝ ਗਏ ਗੱਲ?
ਨਹੀਂ ਨਹੀਂ, ਬਾਕੀ ਜਿਵੇਂ ਅੱਜ ਦੇ ਹਾਲਾਤ ਅਸੀਂ ਦੇਖ ਰਹੇ ਹਾਂ, ਬਹੁਤ ਗਰਦਾ ਉੱਡ ਰਿਹਾ, ਹੁਣ ਕੋਈ ਨਹੀਂ ਪਾਣੀ ਪਾਉਣ ਆਇਆ ਜਾਂ
ਪਾਣੀ ਤੁਹਾਡੇ ਸਾਹਮਣੇ ਆ ਜੀ, ਕੋਈ ਪਾਣੀ ਨਹੀਂ ਪਾਉਣ ਆਉਂਦਾ। ਠੀਕ ਹੈ, ਉਹਨਾਂ ਨੂੰ ਵੀ ਪਤਾ ਹੋਣਾ, ਪਹਿਲਾਂ ਮਾਰਦੇ ਰਹੇ ਨੇ ਪਾਣੀ, ਹੁਣ ਅਗਲੇ ਨੂੰ ਪਤਾ ਵੀ ਚੱਲ ਰਿਹਾ, ਚੱਲ ਰਿਹਾ ਕਿਹੜਾ। ਹੁਣ ਅਸੀਂ ਵੀ ਉਹੀ ਜਿਹੇ ਹੋ ਗਏ ਵੀਰੇ, ਸਾਨੂੰ ਵੀ ਆਦਤ ਪੈ ਗਈ ਉਰੇ ਹੁਣ ਗਰਦੇ 'ਚ ਰਹਿਣ ਦੀ। ਪਹਿਲਾਂ ਅਸੀਂ ਬਹੁਤ ਤੰਗ ਹੋਏ ਆ ਨਵੇਂ ਨਵੇਂ 'ਚ, ਜਦ ਸੜਕ ਟੁੱਟ ਗਈ ਸੀ। ਜੇ ਮੀਂਹ ਪੈ ਜੇ ਅਸੀਂ ਸ਼ੁਕਰ ਮਨਾਉਂਦੇ ਆ ਵੀ ਮੀਂਹ ਪੈ ਗਿਆ ਵਧੀਆ, ਇੱਥੇ ਵੀ ਗਰਦਾ ਤਾਂ ਨਹੀਂ ਆਊ ਕਮ ਸੇ ਕਮ। ਜੇ ਮੀਂਹ ਪੈ ਜਾਂਦਾ ਪਾਣੀ ਖੜ ਜਾਂਦਾ, ਫਿਰ ਲੋਕਾਂ ਦੇ ਟਰੱਕ ਪਲਟਦੇ ਨੇ, ਗੱਡੀਆਂ ਖੜਦੀਆਂ ਨੇ, ਬਹੁਤ ਨੁਕਸਾਨ ਹੁੰਦਾ ਬਾਈ ਉਰੇ।
ਯਾਨੀ ਕਿ ਜੇ ਮੀਂਹ ਨਹੀਂ ਪੈਂਦਾ ਤਾਂ ਵੀ ਪ੍ਰੋਬਲਮ, ਜੇ ਪੈਂਦਾ ਤਾਂ ਵੀ ਪ੍ਰੋਬਲਮ।
ਤਾਂ ਵੀ ਪ੍ਰੋਬਲਮ ਆ। ਇੱਕ ਤਾਂ ਸਾਨੂੰ ਫਾਇਦਾ ਵੀ ਗਰਦਾ ਨਹੀਂ ਆਉਂਦਾ, ਦੂਜਾ ਨੁਕਸਾਨ ਲੋਕਾਂ ਦੀਆਂ ਗੱਡੀਆਂ ਦੇ ਬੈਂਪਰ ਟੁੱਟਦੇ ਨੇ, ਮਗਰਾੜ ਟੁੱਟਦੇ ਨੇ ਜੀ, ਬੁਰਾ ਹਾਲ ਆ ਉਰੇ, ਤੁਸੀਂ ਲਾ ਲਓ ਸਾਹਿਬ।
ਬਿਲਕੁਲ, ਅਸੀਂ ਦੇਖ ਰਹੇ ਹਾਂ ਵੀ ਟੋਇਆਂ 'ਚ ਇਹਨਾਂ 'ਚ ਪਾਣੀ ਆ, ਹੁਣ ਵੀ ਬਰਸਾਤ ਹੋਈ ਨਹੀਂ, ਬਾਰਿਸ਼ ਕੋਈ ਹੋਈ ਨਹੀਂ, ਇਹ ਪਾਣੀ ਫਿਰ ਸੀਵਰੇਜ ਦਾ ਆਲੇ ਦੁਆਲੋਂ ਆ ਰਿਹਾ।
ਪਾਣੀ ਹੈਗਾ ਜੀ ਆਮ ਪਾਰਟੀ ਦਾ ਜੀ, ਤੇ ਉਹਨਾਂ ਦੇ ਰਾਜ 'ਚ ਆ ਰਿਹਾ ਨਾ ਬਾਈ, ਇਹ ਉਹਨਾਂ ਦਾ ਪਾਣੀ ਆ, ਇਹ ਉਹਨਾਂ ਨੇ ਪਾਣੀ ਹਟਾਉਣਾ, ਇਹ ਹਟਾ ਦੇਣਗੇ ਚੰਗੀ ਗੱਲ ਆ, ਨਹੀਂ ਗਾਹਾਂ ਨੂੰ ਤੁਹਾਨੂੰ ਪਤਾ ਹੀ ਆ ਬਣਨਾ ਕੀ ਆ, ਆ ਗਿਆ ਟਾਈਮ ਲਵੇ।
ਹੁਣ ਵੋਟਾਂ ਮੰਗਣ ਆਉਣਾ ਉਹਨਾਂ ਨੇ।
ਵੀਰੇ, ਹੁਣ ਸੜਕ ਦੀ ਲੋੜ ਨਹੀਂ ਹੈਗੀ, ਠੀਕ ਹੈ, ਨਾ ਬਣਾਉਣ ਕੋਈ ਚੱਕਰ ਨਹੀਂ, ਠੀਕ ਹੈ, ਔਖੇ ਸਖਾਲੇ ਕੱਢੀ ਜਾਂਦੇ ਆ। ਨੰਬਰ 2 ਗਾਹਾਂ ਵੋਟਾਂ ਲੈਣ ਤਾਂ ਸਾਡੇ ਲਈ ਵੀ ਆਉਣਗੇ ਨਾ, ਇਹ ਤਾਂ ਮੰਨਦੇ ਹੋ ਜੀ ਤੁਸੀਂ ਗੱਲ, ਫਿਰ ਵੋਟਾਂ ਕਿਹੜੇ ਮੂੰਹ ਨਾਲ ਮੰਗਣਗੇ ਜੀ?
ਨਾ, ਮੀਟਿੰਗਾਂ ਤਾਂ ਲਾਗੇ ਕਰਨ, ਉਰੇ ਪਹੁੰਚਣਾ ਵੀ ਤੁਹਾਡੇ ਲਈ ਆਉਣਗੇ, ਕਹਿਣਗੇ ਵੀ ਹਾਂਜੀ
ਵੀਰੇ, ਜੇ ਆਉਣਗੇ ਜਵਾਬ ਦੇਵਾਂਗੇ, ਕੋਈ ਦਿੱਕਤ ਨਹੀਂ, ਠੀਕ ਹੈ। ਸਾਡਾ ਵੀ ਬੁਰਾ ਹਾਲ ਹੋ ਕਰਕੇ ਉਰੇ ਵੋਟ ਮੰਗੇ ਤਾਂ ਜ਼ਿਆਦਾ ਆ ਜਾਂਦੀ ਆ ਮਾਰਕੀਟ, ਉਦੋਂ ਬਾਅਦ ਬਈ 2-2.5 ਸਾਲਾਂ ਤੋਂ ਕੋਈ ਆਉਂਦਾ ਹੀ ਨਹੀਂ ਹੈਗਾ, ਕਰੀਏ ਕੀ, ਗੇੜਾ ਮਾਰਦੇ ਨੇ ਲਾਜ਼ਮੀ। ਹੁਣ ਤੁਸੀਂ ਖਬਰ ਲਾ ਦੋਗੇ, ਇੱਕ ਨਾ ਅੱਧੇ ਦਿਨ 'ਚ ਫੇਰ ਪਹੁੰਚਣਗੇ ਉਰੇ, ਪਹੁੰਚ ਕੇ ਇਕੱਠ ਜਿਹਾ ਦਿਖਾ ਕੇ ਸਾਡੇ ਐਂ ਹੋ ਜਾਊਗਾ ਵੀ ਆ ਬੱਟਾ ਪੈ ਗਿਆ, ਜਾਂ ਬੱਟਾ ਪੈ ਰਿਹਾ ਸੀ, ਸਾਨੂੰ ਬਹੁਤ ਹੌਸਲਾ ਹੋ ਗਿਆ ਤੀ ਵੀ ਟਰੱਕ ਆਉਣ ਲੱਗ ਗਏ ਬਈ, ਸੜਕ ਬਣ ਜਾਣੀ ਆ ਦਿਨਾਂ 'ਚ। ਇਹ ਬੱਟਾ ਸਿੱਟੇ ਨੂੰ ਮੈਨੂੰ ਮੇਰੇ ਹਿਸਾਬ ਨਾਲ 10 ਦਿਨ ਹੋ ਗਏ, 10 ਦਿਨ ਹੋ ਗਏ, ਇੱਥੇ ਕੋਈ ਨਹੀਂ ਪਹੁੰਚਿਆ। ਲਾ ਲਓ ਸਾਹਿਬ ਇਹਦਾ ਉੱਡ ਗਿਆ ਜੀ।
ਸਗੋਂ ਰੇਤਾ ਉੱਡਣ ਲੱਗਿਆ ਹਵਾ
ਜੇ ਹੁਣ ਪੈ ਗਿਆ ਮੀਂਹ, ਇੱਧਰੋਂ ਪਾਣੀ ਆਊਗਾ, ਇਹਨੂੰ ਰੇਤਾ ਜਿਹਾ ਸਾਰਾ ਉਰੇ ਆ ਜਾਊਗਾ, ਬੱਟੇ ਜੇ ਉੱਥੇ ਹੀ ਰਹਿ ਜਾਣਗੇ, ਆਹ ਕੰਮ ਹੋਊਗਾ ਬਾਈ।
ਬਿਲਕੁਲ, ਅਸੀਂ ਦੇਖ ਰਹੇ ਸੀ ਵੀ ਜਦੋਂ ਗੱਡੀਆਂ ਆਹ ਟੋਇਆਂ ਚੋਂ ਲੰਘਦੀਆਂ ਨੇ, ਇਹਨਾਂ ਦੇ ਬੰਪਰ ਤੇ ਇੱਕ ਛਿੜਕਾ ਲੱਗ ਜਾਂਦਾ, ਜਿਹੜਾ ਪਤਾ ਲੱਗ ਜਾਂਦਾ ਵੀ ਇਹ ਰੋਡ ਤੋਂ ਲੰਘ ਕੇ ਆਈ ਹੋਈ ਹੈ।
ਬਾਈ ਜਿਹੜੀ ਗੱਡੀ ਤੁਹਾਨੂੰ ਉਰੋਂ ਸੁਨਾਮ ਮਿਲੂਗੀ, ਇੱਥੋਂ ਦੀ ਲੰਘਦੀ ਆ, ਸੰਗਰੂਰ ਨੂੰ ਜਾਂਦਾ ਉਹ ਲੰਘਦੀ ਆ, ਤੁਹਾਨੂੰ ਸੰਗਰੂਰ ਪਤਾ ਲੱਗ ਜੂ ਵੀ ਨਾਭਾ ਰੋਡ ਕ੍ਰੋਸ ਕੀਤਾ ਗੱਡੀ ਨੇ। ਠੀਕ ਹੈ, ਇੱਕ ਐਂ ਤਾਂ ਫਾਇਦਾ ਹੈਗਾ, ਜੇ ਕੋਈ ਐਕਸੀਡੈਂਟ ਕਰਕੇ ਭੱਜਦਾ ਨਾਭਾ ਰੋਡ ਤੋਂ, ਗੱਡੀ ਫੜੀ ਜਾਂਦੀ ਆ ਵੀ ਸਾਲੀ ਲਿਬੜੀ ਹੋਈ ਆ, ਉੱਥੋਂ ਹੀ ਆਈ ਆ। ਠੀਕ ਹੈ, ਬਾਕੀ ਲੋਕਾਂ ਦੀਆਂ ਬਈ 15-15 ਲੱਖ ਦੀਆਂ ਗੱਡੀਆਂ ਦੇ ਬੈਂਪਰ ਟੁੱਟਦੇ ਨੇ, ਅਗਲੇ ਜੇ ਬੋਲਦੇ ਨਹੀਂ, ਮਨ 'ਚ ਗਾਲਾਂ ਤਾਂ ਕੱਢਦੇ ਨੇ ਬਾਈ।
ਬਿਲਕੁਲ, ਮਾਰਕੀਟ ਅਸੀਂ ਦੇਖ ਰਹੇ ਤੇ ਮਾਰਕੀਟ ਬਹੁਤ ਦੁਕਾਨਾਂ ਬੰਦ ਪਈਆਂ ਨੇ। ਕੀ ਕੀ
ਮਾਰਕੀਟ ਦਾ ਕਾਰਨ ਇਹ ਆ ਬਾਈ, ਜਿਨ੍ਹਾਂ ਨੇ ਤਾਂ ਕਿਰਾਏ ਤੇ ਲੈ ਰੱਖੀਆਂ ਨੇ, ਕਿਉਂ ਗਾਹਕ ਆਉਂਦਾ ਨਹੀਂ ਗਰਦੇ ਕਰਕੇ ਬਾਈ, ਅਗਲਾ ਛੱਡ ਕੇ ਭੱਜੂ ਬਾਈ, ਕਿਰਾਇਆ ਨਹੀਂ ਨਿਕਲਦਾ, ਇਹੀ ਦਿੱਕਤ ਆ, ਹੋਰ ਕੋਈ ਚੱਕਰ ਨਹੀਂ ਹੈਗਾ ਜੀ। ਸੜਕ ਤਾਂ ਹੁਣ ਇਹਨਾਂ ਨੇ ਕਿਹੜੀ ਬਣਾਉਣੀ ਆ ਜੀ, ਸਾਨੂੰ ਤਾਂ ਆਸ ਖਤਮ ਆ ਇਹਦੀ, ਸਾਨੂੰ ਨਹੀਂ ਆਸ ਹੈਗੀ ਹੁਣ ਸੜਕ ਤੇ। ਆਹ ਦੇਖੋ ਕੀ ਹਾਲ ਹੈ ਇੱਧਰ, ਗਰਦਾ ਗੁਬਾਰ ਕੀ ਹੋ ਰਿਹਾ, ਮਾਰੋ ਮੂਵੀ।
ਪਹਿਲਾਂ ਟੋਲ ਪਲਾਜ਼ਾ ਲੱਗਿਆ ਹੋਇਆ ਸੀ, ਇਹਦਾ ਮਤਲਬ ਟੋਲ ਪਲਾਜ਼ਾ ਠੀਕ ਸੀ ਵੀ ਪਰਚੀ ਦਿੰਦੇ ਤੇ।
ਬਾਈ ਗੱਲ ਸੁਣੋ, ਟੂਲ ਪਲਾਜ਼ਾ ਤਾਂ ਇਹਨਾਂ ਨੇ ਉਹੀ ਪਟਾਤਾ। ਟੂਲ ਪਲਾਜ਼ੇ ਦਾ ਕੀ ਆ, ਹੁਣ ਗੱਡੀ ਅਗਲਾ ਲੈ ਜਾਂਦਾ, ਗੱਡੀ ਜੇ ਅਗਲੇ ਦੀ 10 ਲੱਖ ਦੀ ਆ, ਜੇ ਉੱਥੇ 50 ਰੁਪਏ ਦੇ ਦੂ ਕੀ ਘਸਦਾ ਅਗਲਾ? ਸੜਕ ਵੀ ਸਹੀ ਮਿਲਦੀ ਆ ਅਗਲੇ ਨੂੰ, ਗੱਡੀ ਦੀ ਰਿਪੇਅਰ ਨਹੀਂ ਹੁੰਦੀ, ਟੁੱਟ ਭੱਜ ਨਹੀਂ ਹੁੰਦੀ, ਫਾਇਦੇ ਆਪਾਂ ਨੂੰ ਸਹੂਲਤਾਂ ਬਹੁਤ ਨੇ ਟੂਲ ਟੈਕਸਾਂ ਦੀ। ਇਹ ਤਾਂ ਪਟਾ ਕੇ ਕਹਿੰਦੇ ਜੀ ਹਾਂ ਟੂਲ ਟੈਕਸ ਪਟਾਤਾ ਜੀ, ਕੰਮ ਓਕੇ ਆ। ਪਹਿਲਾਂ ਜਦ ਉਰੇ ਪਾਣੀ ਖੜਦਾ ਸੀ ਜੀ, ਟੂਲ ਟੈਕਸ ਵਾਲੇ ਆਪ ਕੱਢਦੇ ਤੇ ਬਾਈ, ਉਰੋਂ ਇੱਧਰੋਂ ਲਾ ਕੇ ਇੰਜਣ ਇੱਧਰ ਕੱਢ ਦਿੰਦੇ ਤੇ, ਠੀਕ ਹੈ। ਹੁਣ ਤੇ ਲਾ ਲਓ ਸਾਹਿਬ ਟੂਲ ਟੈਕਸ ਇਹ ਪੱਟਿਆ ਗਿਆ, ਉਹਨਾਂ ਨੇ ਕਿਹੜਾ ਠੇਕਾ ਲਿਆ ਉਰੇ ਦਾ ਜੀ?
ਹੁਣ ਤਾਂ ਜਿਹੜੀ ਸਰਕਾਰ ਆ ਮੌਕੇ ਦੀ, ਉਹਨਾਂ ਦਾ ਠੇਕਾ ਇਹ, ਹੁਣ ਉਹ ਕਰ ਵੀ ਸਕਦੀ ਆ, ਨਹੀਂ ਭਾਈ ਐਂ ਸਾਰਨਾ ਐਂ ਸਾਰੀ ਜਾਊਗੀ।
ਪਰ ਜਾਣੀ ਕਿ ਤੁਸੀਂ ਨਾਰਾਜ਼ ਤਾਂ ਹੋ ਵੀ ਬਹੁਤ ਲੰਮਾ ਸਮਾਂ ਲੰਘ ਗਿਆ। ਇੱਕ ਤਾਂ ਐ ਹੁੰਦਾ ਵੀ ਮਹੀਨਾ, 2 ਮਹੀਨੇ, 3 ਮਹੀਨੇ, 4 ਮਹੀਨੇ।
ਬਾਈ ਇਹ ਕੰਮ ਤਾਂ ਮੇਰੇ ਖਿਆਲ 2-2.5 ਸਾਲ ਲੰਘ ਗਏ, 2-2.5 ਸਾਲ ਹੋ ਗਏ। ਤੁਸੀਂ ਵੀ ਲੰਘਦੇ ਹੋ ਮਨਦੀਪ ਸਿੰਘ ਇੱਥੇ ਦੀ ਵੀ ਕੀ ਹਾਲ ਹੁੰਦਾ। ਇਹ ਤਾਂ ਜੇ ਰੱਬ ਮੀਂਹ ਪਾ ਦੇ, 1 ਘੰਟਾ ਅੱਧਾ ਘੰਟਾ ਹੀ ਪਾ ਦੇ, ਇੱਥੇ ਪਾਣੀ ਘੱਟੋ ਘੱਟ ਨਹੀਂ ਨਹੀਂ ਕਰਦੇ 3-3 ਫੁੱਟ ਪਾਣੀ ਖੜ ਜਾਂਦਾ ਜੀ। ਲਾ ਲਓ ਹਿਸਾਬ, ਹੁਣ ਇਹਦਾ ਹੱਲ ਕੀ ਹੋਊਗਾ ਜੀ?
ਬਿਲਕੁਲ, ਇਹ ਸਟੇਟ ਹਾਈਵੇਜ਼ ਦੀਆਂ ਇਹ ਪ੍ਰੋਬਲਮਾਂ ਨੇ। ਜੇ ਬਾਰਿਸ਼ ਹੁੰਦੀ ਆ ਤਾਂ ਵੀ ਦਿੱਕਤ, ਜੇ ਬਾਰਿਸ਼ ਨਹੀਂ ਹੁੰਦੀ ਤਾਂ ਵੱਡੀਆਂ ਵੱਡੀਆਂ ਪ੍ਰੋਬਲਮਾਂ, ਜਾਣੀ ਕਿ ਮਿੱਟੀ ਓ ਮਿੱਟੀ ਆਲੇ ਦੁਆਲੇ ਦੁਕਾਨਾਂ 'ਚ ਵੜ ਰਹੀ ਆ। ਜਿਹੜੀਆਂ ਵੀ ਕਾਰਾਂ ਨੇ, ਕੋਈ ਟਰਾਲੀਆਂ ਬਣਾਉਂਦੇ ਨੇ, ਬਾਈ ਜੀ ਉਰੀ ਦੱਸ ਰਹੇ ਸੀ ਕਿ ਅਸੀਂ ਟਰਾਲੀਆਂ ਬਣਾਉਣੇ ਆ, ਅਸੀਂ ਰੰਗ ਕਰਦੇ ਆ, ਉਹ ਰੰਗ ਸਹੀ ਨਹੀਂ ਹੁੰਦਾ, ਗਰਦ ਉੱਪਰ ਜੰਮ ਜਾਂਦੀ ਹੈ, ਜਾਣੀ ਕਿ ਵੱਡੀਆਂ ਪ੍ਰੋਬਲਮਸ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿ ਕਹਿ ਰਹੇ ਨੇ ਕਿ ਕੰਮ ਦੀ ਸ਼ੁਰੂਆਤ ਕਈ ਵਾਰ ਕੀਤੀ ਆ, ਪਰ ਜਿਹੜੇ ਹਾਲਾਤ ਨੇ ਉਹ ਬਦ ਤੋਂ ਬਦਤਰ ਹਜੇ ਵੀ ਨੇ। ਸੋ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ, ਜਿਹੜੇ ਮਾਰਕੀਟ ਵਾਲੇ ਨੇ, ਗੱਲਬਾਤ ਵੀ ਕਰ ਰਹੇ ਹਾਂ। ਹਾਂਜੀ ਬਾਪੂ ਜੀ, ਕੀ ਨਾਮ ਆ ਜੀ ਆਪਣਾ?
70 ਹੈ ਜੀ।
ਅੱਛਾ ਜੀ, ਕਿਵੇਂ ਜੀ ਹਾਲਾਤ ਕਿਵੇਂ ਨੇ ਇੱਥੇ ਦੇ?
ਹਾਲਾਤ ਬਹੁਤ ਖਰਾਬ ਹੈ ਜੀ। ਨਾਭਾ ਰੋਡ ਤੇ ਕੈਂਚੀਆਂ ਤੋਂ ਲਾ ਕੇ ਨਾਭੇ ਤੱਕ ਬਹੁਤ ਖਰਾਬ ਹੈ। ਬਹੁਤ ਬਹੁਤ ਪਾਣੀ ਖੜਦਾ ਜੀ, ਗਰਦਾ ਪੈਂਦਾ, ਬਹੁਤ ਖਰਾਬ ਹੈ ਜੀ। ਇਹ ਛੇਤੀ ਤੋਂ ਛੇਤੀ ਸੜਕ ਬਣਨੀ ਚਾਹੀਦੀ ਹੈ।
ਠੀਕ ਹੈ।
ਠੀਕ ਹੈ ਜੀ, ਨਹੀਂ ਬਹੁਤ ਹਾਲਤ ਖਰਾਬ ਹੈ। ਦੁਕਾਨਾਂ ਬੰਦ ਹੋ ਜਾਂਦੀਆਂ ਨੇ, ਸੌਦਾ ਵਿਕਣੋਂ ਹਟ ਜਾਂਦਾ, ਦੁਕਾਨਾਂ ਵਾਲੇ ਕੀ ਕਰਨਗੇ ਭਾਈ? ਠੀਕ ਹੈ ਜੀ, ਇਹ ਗੌਰਮੈਂਟ ਨੂੰ ਚਾਹੀਦਾ, ਵੱਧ ਤੋਂ ਵੱਧ ਚਾਹੀਦਾ। ਠੀਕ ਹੈ ਜੀ।
ਬਿਲਕੁਲ, ਸੋ ਲਗਾਤਾਰ ਮੰਗ ਕਰ ਰਹੇ ਨੇ ਕਿ ਸਾਡੇ ਹਾਲਾਤ ਨੇ ਜਿਹੜੇ, ਸਾਡੇ ਹਾਲਾਤ ਬਦ ਤੋਂ ਬਦਤਰ ਨਹੀਂ, ਜਿਹੜੇ ਆਉਣ ਜਾਣ ਵਾਲੇ ਰਾਹਗੀਰ ਨੇ ਉਹਨਾਂ ਨੂੰ ਵੀ ਵੱਡੀਆਂ ਪ੍ਰੋਬਲਮਸ ਨੇ। ਸਾਡੇ ਨਾਲ ਨੌਜਵਾਨ ਯੂਥ ਆਗੂ ਗੋਲਡੀ ਤੂਰ ਨੇ, ਗੱਲਬਾਤ ਕਰਾਂਗੇ। ਗੋਲਡੀ ਜੀ, ਮਾਰਕੀਟ ਦੀ ਵੀ ਵਿਊ ਲਿਆ ਆਪਾਂ, ਗੱਲਬਾਤ ਕੀਤੀ ਆ, ਕਿਵੇਂ ਦਾ ਲੱਗਦਾ, ਹਾਲਾਤ ਕਿਵੇਂ ਦੇ ਨੇ ਇੱਥੇ ਜਿਹੜਾ ਆਪਾਂ ਦੇਖ ਰਹੇ ਹਾਂ ਕਿ ਕਾਫੀ ਮਾੜਾ ਕਦੋਂ ਦਾ ਹੋਇਆ, ਕੋਈ ਸ਼ੁਰੂਆਤ ਹੋਈ ਆ?
ਅਸਲ 'ਚ ਪਤਾ ਕੀ ਹੈ, ਪਤਾ ਨਹੀਂ ਇਹ ਏਰੀਏ ਦੀ ਬਦਕਿਸਮਤੀ ਹੈ। ਇੱਥੇ ਮੈਂ ਤੁਹਾਨੂੰ ਪਹਿਲਾਂ ਉੱਥੇ ਦਿਖਾਉਣਾ ਕਿ ਨੀਂਹ ਪੱਥਰ ਲੱਗਿਆ ਹੋਇਆ ਬਹੁਤ ਵੱਡਾ। ਉਹ ਕਾਂਗਰਸ ਸਰਕਾਰ ਟਾਈਮ ਚੰਨੀ ਜੀ ਨੇ ਇਹਦਾ ਉਦਘਾਟਨ ਕੀਤਾ ਸੀ ਵੀ ਉਹ ਸੜਕ ਬਹੁਤ ਛੇਤੀ ਬਣਨ ਜਾ ਰਹੀ ਹੈ। ਉਦੋਂ ਪਤਾ ਨਹੀਂ ਕੀ ਹਾਲਾਤ ਆਏ, ਉਦੋਂ ਨਹੀਂ ਇਹ ਸੜਕ ਬਣੀ। ਉਦੋਂ ਬਾਅਦ ਚਲੋ ਭਰਾਜ ਮੈਡਮ ਉਰੇ ਆਉਂਦੇ ਰਹੇ, ਉਰੇ ਆ ਕੇ ਇਹਨਾਂ ਨਾਲ ਪ੍ਰਚਾਰ ਕਰਦੇ ਰਹੇ ਵੀ ਅਸੀਂ ਇਹ ਸੜਕ ਬਣਾਵਾਂਗੇ, ਤੁਸੀਂ ਸਾਨੂੰ ਵੋਟਾਂ ਪਾਓ। ਤੇ ਇਹਨਾਂ ਨੇ ਜੀ ਲਾ ਕੇ ਆਪ ਪਾਰਟੀ ਨੂੰ ਵੋਟਾਂ ਵੀ ਪਾਈਆਂ, ਪਰ ਫੇਰ ਪਤਾ ਨਹੀਂ ਕਿੱਥੇ ਕਮੀ ਰਹਿ ਜਾਂਦੀ ਹੈ, ਇਹ ਸੜਕ ਉੱਥੇ ਦੀ ਉੱਥੇ ਫੇਰ ਰੁਕ ਗਈ। ਪਿੱਛੇ ਜੇ ਮੈਂ ਤੁਹਾਨੂੰ ਦੱਸਦਾ, ਇਹ ਪਹਿਲੀ ਪੰਜਾਬ ਦੀ, ਸ਼ਾਇਦ ਦੁਨੀਆ ਦੀ ਪਹਿਲੀ ਸੜਕ ਹੈ ਜਿਹਦਾ ਉਦਘਾਟਨ ਹੁਣ ਤੱਕ 2 ਸਾਲਾਂ 'ਚ 5 ਵਾਰ ਹੋ ਚੁੱਕਿਆ। 5 ਵਾਰ ਇੱਥੇ ਮੈਡਮ ਆ ਜਾਂਦੀ ਹੈ।
ਉਦਘਾਟਨ ਕਰਦਾ, ਜਾਣੀ ਕਿ ਕੰਮ ਦੀ ਸ਼ੁਰੂਆਤ ਦੀ ਗੱਲ?
ਸ਼ੁਰੂਆਤ, ਹਾਂ, ਵੀ ਕੰਮ ਸ਼ੁਰੂ ਹੋ ਰਿਹਾ ਜੀ। ਉਰੇ ਮੈਡਮ ਆ ਜਾਂਦੀ ਹੈ 5 ਕਿਲੋ ਲੱਡੂ ਲੈ ਕੇ, 2 ਖੰਮਣੀਆਂ ਲੈ ਕੇ, ਇੱਕ ਨਾਰੀਅਲ ਤੇ ਬੰਨ੍ਹ ਦਿੰਦੀ ਹੈ, ਇੱਕ ਇੱਟ ਤੇ ਬੰਨ੍ਹ ਦਿੰਦੀ ਹੈ। ਇਹਨਾਂ ਨੂੰ ਕਹਿ ਦਿੰਦੀ ਹੈ ਵੀ ਤੁਹਾਡਾ ਜਿਹੜਾ ਇਹ ਸੜਕ ਦਾ ਕੰਮ ਹੈ ਸ਼ੁਰੂ ਹੋਣ ਜਾ ਰਿਹਾ ਹੈ। ਉਹਦਾ ਕਾਰਨ ਹੋਰ ਕੁਝ ਨਹੀਂ, ਸਿਰਫ ਕਾਰਨ ਕੀ ਹੈ, ਪਹਿਲਾਂ ਉਰੇ ਐਲਾਨ ਕਰਤਾ ਸਰਕਾਰ ਨੇ ਵੀ ਸਰਪੰਚੀ ਤੇ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਦਾ, ਉਹਨਾਂ ਨੂੰ ਇਹ ਸੀਗਾ ਵੀ ਸਾਨੂੰ ਲੋਕਾਂ 'ਚ ਜਾਣਾ ਪੈਣਾ। ਉਹਨਾਂ ਨੇ ਇੱਥੇ ਆਈ ਫਟਾਫਟ ਅਸੀਂ ਕੰਮ ਸ਼ੁਰੂ ਕਰ ਰਹੇ ਹਾਂ ਜੀ। ਜਦ ਪਤਾ ਲੱਗਿਆ ਵੀ ਇਲੈਕਸ਼ਨ ਨਹੀਂ ਆ ਰਹੀ, ਫੇਰ ਛੱਡ ਗਏ। ਹੁਣ ਪਿੱਛੇ ਜੇ ਜਦੋਂ ਇਹ ਇਲੈਕਸ਼ਨਾਂ ਹੋਈਆਂ ਨੇ, ਐਲਾਨ ਹੋਈਆਂ ਨੇ ਮੀਤ ਹੇਅਰ ਜੀ ਦਾ, ਮੀਤ ਹੇਅਰ ਜੀ ਨੇ ਇੱਥੋਂ ਸ਼ੁਰੂ ਕਰਨਾ ਸੀ ਆਪਣਾ ਕਾਫਲਾ। ਉਹਨੂੰ ਪਤਾ ਸੀ ਵੀ ਨਾਭਾ ਰੋਡ ਵਾਲੇ ਬੇਸਬਰੀ ਨਾਲ ਉਡੀਕ ਰਹੇ ਨੇ। ਉਹਨੇ ਆ ਕੇ ਆਹ ਢੇਰ ਜੇ ਲਵਾਤੇ ਵੀ ਤੁਹਾਡਾ ਫਿਰ ਉਹੀ ਜੀ ਮਹੂਰਤ ਵੀ ਤੁਹਾਡਾ ਕੰਮ ਸ਼ੁਰੂ ਹੈ ਜੀ। ਭੋਲੇ ਲੋਕ ਨੇ, ਗੱਲਾਂ 'ਚ ਆ ਜਾਂਦੇ ਨੇ, ਇਹ ਫਿਰ ਧੰਨਵਾਦ ਕਰਨ ਲੱਗ ਗਏ। ਜਦ ਮੀਤ ਹੇਅਰ ਇੱਥੋਂ ਉਹ ਸਾਡਾ ਭਵਾਨੀਗੜ੍ਹ ਅੱਡਾ ਟੱਪ ਗਿਆ, ਇਹ ਫੇਰ ਭੁੱਲ ਗਏ। ਤੁਸੀਂ ਹਾਲਾਤ ਦੇਖੋ ਕੀ ਨੇ, ਆਹ ਢੇਰ ਲੱਗੇ ਪਏ ਨੇ, ਇਹਨੂੰ ਆ ਟੋਇਆਂ 'ਚ ਖੰਡਿਆਉਣਾ, ਇਹਨਾਂ ਨੂੰ ਆ ਟੋਇਆਂ 'ਚ ਖੰਡਿਆਉਣਾ ਕਿੱਡੀ ਕੁ ਵੱਡੀ ਗੱਲ ਹੈ। ਇਹਦਾ ਮਤਲਬ ਬਦਨੀਤੀ ਹੈ, ਇਹਦਾ ਮਤਲਬ ਇਹਨਾਂ ਨਾਲ ਦੁਕਾਨਦਾਰਾਂ ਨਾਲ ਕੋਈ ਬੈਰ ਹੈ, ਇਹਨਾਂ ਨੂੰ ਵੋਟਾਂ ਪਾਤੀਆਂ। ਮੈਡਮ ਦੇਖੋ,
ਵੈਸੇ ਕੰਮ ਸ਼ੁਰੂ ਹੋ ਗਿਆ ਸੀ, ਕਰਵਾ ਵੀ ਦਿੱਤਾ ਸੀ ਇੱਕ ਵਾਰ, ਇਧਰੋਂ ਉਰੋਂ ਰੋਡ ਰੋਲਰ ਆਏ, ਉਹਨਾਂ ਨੇ ਟੋਏ ਭਰੇ। ਉਦੋਂ ਬਾਅਦ ਚੋਂ ਨਾਭੇ MLA Gurdev Singh Dev ਮਾਨ ਨੇ, ਉਹਨਾਂ ਨੇ ਵੀ ਸ਼ੁਰੂਆਤ ਕਰਾਈ ਕਿ ਹੋ ਗਿਆ ਸ਼ੁਰੂ। ਹੁਣ ਕਿਤੇ ਚੱਲਦਾ ਕੰਮ ਜਾਂ ਰੁਕਿਆ ਹੀ ਪਿਆ ਕਿ ਥੋੜਾ ਬਹੁਤਾ ਚੱਲ ਰਿਹਾ ਉਧਰ?
ਪਤਾ ਕੀ ਆ ਭਾਜੀ, ਜਿਹੜਾ ਤੁਸੀਂ ਕੰਮ ਸ਼ੁਰੂ, ਕੰਮ ਬਿਲਕੁਲ ਸ਼ੁਰੂ, ਪੰਜ ਵਾਰ ਹੋ ਲਿਆ ਕੰਮ ਸ਼ੁਰੂ। ਤਾਂ ਤੁਹਾਨੂੰ ਮੈਂ ਦੱਸਦਾ, ਇੱਕ ਵਾਰੀ ਇਹਨਾਂ ਨੇ ਕੀ ਕੀਤਾ, ਇੱਥੇ ਸਾਡੇ ਉਧਰੋਂ ਭਵਾਨੀਗੜ੍ਹ ਦਾ ਜਿੰਨਾ ਗੰਦ ਸੀ, ਲਫਾਫਾ ਸੀ, ਉਹ ਲਿਆ ਕੇ ਉਰੇ ਸੁੱਟਣਾ ਸ਼ੁਰੂ ਕਰਤਾ, ਉਹਦੇ ਢੇਰ ਲਾਤੇ। ਉਹ ਅਸੀਂ ਆ ਕੇ ਰੋਕਿਆ ਵੀ ਤੁਸੀਂ ਸੜਕ ਤਾਂ ਬਣਾਉਣੀ ਨਹੀਂ, ਤੁਸੀਂ ਆਹ ਗੰਦ ਤਾਂ ਨਾ ਪਾਓ, ਇਹ ਬਿਮਾਰੀਆਂ ਦਾ ਘਰ ਤਾਂ ਨਾ ਉਰੇ ਲਿਆਓ। ਉਦੋਂ ਬਾਅਦ ਫੇਰ ਕੀ ਹੋਇਆ? ਫੇਰ ਇਹਨਾਂ ਨੇ ਲਿਆ ਕੇ ਉਰੇ ਭੱਠੇ ਤੋਂ ਮਿੱਟੀ ਜੀ ਸੁੱਟਤੀ ਕਾਲੀ, ਮਲਬਾ ਜਾ। ਉਹ ਇਹ ਦੁਕਾਨਦਾਰਾਂ ਨੇ ਉਹਦਾ ਵਿਰੋਧ ਕੀਤਾ। ਜਿਹੜੀ ਤੁਸੀਂ ਭਾਜੀ ਗੱਲ ਕਰ ਰਹੇ ਹੋ, ਬਿਲਕੁਲ ਉਧਰੋਂ ਜੇ ਮੰਨ ਲੈ ਲੈਂਦੇ ਉਧਰੋਂ ਕੰਮ ਸ਼ੁਰੂ ਹੋ ਗਿਆ, it means ਇਹ ਸੜਕ ਦਾ ਪੈਸੇ ਐਲਾਨ ਹੋ ਗਏ, ਕੰਮ ਜੇ ਉਧਰੋਂ ਸ਼ੁਰੂ ਹੋ ਗਿਆ ਤਾਂ ਇੱਥੇ ਕੀ ਦਿੱਕਤ ਹੈ? ਉਰੇ ਮੈਡਮ ਭਰਾਜ ਦੀ ਦਿੱਕਤ ਹੈ ਕੋਈ? ਜਾਂ ਤਾਂ ਮੈਡਮ ਭਰਾਜ ਦੀ ਕੋਈ ਸੁਣਦਾ ਨਹੀਂ, ਜਾਂ ਉਰੇ ਕੋਈ ਹੋਰ ਮੈਡਮ ਭਰਾਜ ਨੂੰ ਇਹ ਦੁਕਾਨਦਾਰ ਨਾਲ ਕੋਈ, ਮੈਂ ਤੁਹਾਨੂੰ
ਨਹੀਂ, ਵੈਸੇ ਨਰਿੰਦਰ ਭਰਾਜ ਇੱਥੇ ਪਹੁੰਚੇ, ਕੰਮ ਸ਼ੁਰੂ ਕਰਵਾ ਕੇ ਗਏ ਸੀ। ਉਸ ਦਿਨ ਰੋਡ ਰੋਲਰ ਵੀ ਆਇਆ, ਉਸ ਦਿਨ ਲੁੱਕ ਵਾਲੀਆਂ ਗੱਡੀਆਂ ਵੀ ਆਈਆਂ, ਸ਼ੁਰੂ ਹੋ ਗਿਆ ਸੀ, ਸ਼ੁਰੂ ਕਰਵਾਇਆ। ਉਸ ਤੋਂ ਬਾਅਦ ਮੈਨੂੰ ਰੁਕ ਗਿਆ ਬਾਈ ਜੀ, ਉਸ ਤੋਂ ਬਾਅਦ ਰੁਕਿਆ ਸੀ।
15 ਮਿੰਟ ਬਾਅਦ ਵਗ ਗਏ ਜੀ ਉਹ। ਜਦ ਗਈ ਗੱਡੀ, 15 ਮਿੰਟ ਬਾਅਦ ਖਸ।
ਮੈਂ ਤੁਹਾਨੂੰ ਉਹੀ ਦੱਸ ਰਿਹਾ, ਜਦੋਂ ਉਹਨਾਂ ਦੇ ਕਿਸੇ ਲੀਡਰ ਨੇ ਆਉਣਾ ਹੁੰਦਾ ਹੈ, ਜਦ ਉਹਨਾਂ ਨੂੰ ਪਤਾ ਹੈ ਸਾਨੂੰ ਉੱਥੇ ਜਾਣਾ ਪਊਗਾ, ਮੀਤ ਹੇਅਰ ਨੂੰ ਇੱਥੇ ਘੇਰਦੇ ਲੋਕ ਇੱਥੇ। ਪਰ ਇਹ ਭੋਲੇ ਲੋਕ ਫੇਰ ਨੇ। ਇਹ ਹੁਣ ਵੀ ਜਿੱਦਣ ਮੀਤ ਹੇਅਰ ਦਾ ਇੱਧਰਲੇ ਪਿੰਡਾਂ 'ਚ ਕੋਈ ਹੋਊ ਨਾ ਪ੍ਰੋਗਰਾਮ, ਇਹ ਭੋਲੇ ਲੋਕਾਂ ਨੂੰ ਫੇਰ ਲੈ ਕੇ ਉਰੇ ਖੜਾ ਦੇਣੇ ਆ, ਕੋਈ ਨਾ ਕੋਈ ਰੋਡ ਰੋਲਰ ਜਾਂ ਇੱਥੇ ਕੋਈ ਲੁੱਕ ਵਾਲਾ ਇੱਥੇ ਫੇਰ ਖੜਾ ਦੇਣਗੇ। ਇਹਦੇ ਪਾਣੀ ਵੀ ਵੱਜੂ, ਇਹਨਾਂ ਨੂੰ ਫੇਰ ਹੋ ਜੂ ਵੀ ਕਿਤੇ ਸਾਡੀ ਸੜਕ ਬਣ ਰਹੀ ਹੈ। ਪਰ ਮੈਂ ਮੈਡਮ ਭਰਾਜ ਨੂੰ ਕਹਿਣਾ ਕਿ ਹਰ ਚੀਜ਼ ਦਾ ਕਿਸੇ ਅੰਤ ਹੁੰਦਾ ਹੈ। ਤੂੰ ਇਹਨਾਂ ਦੇ ਜਜ਼ਬਾਤਾਂ ਨਾਲ ਨਾ ਖੇਡ। ਇਹ ਲੋਕ ਤੰਗ ਆ ਕੇ, ਇਹ ਚੀਕ ਹਟੇ, ਇਹ ਰੌਲਾ ਪਾ ਹਟੇ, ਇਹ ਹੁਣ ਸੁੰਮ ਗੁੰਮ ਹੋ ਗਏ। ਜਦ ਤਾਂ ਕੋਈ ਚੀਜ਼ ਸ਼ਾਂਤ ਹੋ ਜੇ, ਉਹਦੇ ਅੰਦਰ ਬਲਬਲਾ ਬਹੁਤ ਵੱਡਾ ਹੁੰਦਾ ਹੈ। ਇਹ ਤੈਨੂੰ ਜਵਾਬ ਵੋਟਾਂ 'ਚ ਦੇਣਗੇ। ਇਹ ਇਹ ਸ਼੍ਰੋਮਣੀ ਅਕਾਲੀ ਦਲ ਟਾਈਮ ਦੀ ਸੜਕ ਬਣੀ ਹੋਈ ਹੈ। ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ, ਉਦੋਂ ਇਹੀ ਭਰਾਜ ਮੈਡਮ ਉਰੇ ਜੀਰੀ ਲਾ ਕੇ ਜਾਂਦੀ ਸੀ, ਉਰੇ ਜੀਰੀ ਲਾ ਕੇ ਜਾਂਦੀ ਸੀ ਵੀ ਸਾਡੀ ਸਰਕਾਰ ਆਈ, ਮੈਂ ਇਹਨੂੰ ਮਹੀਨੇ 'ਚ ਬਣਾਊਂ। ਅੱਜ ਹਾਲਾਤ ਕੀ ਹੋਏ ਪਏ ਨੇ? ਅੱਜ ਮੈਡਮ ਭਰਾਜ ਨੂੰ ਦੀਂਦਾ ਨਹੀਂ। ਇਹ ਸਾਡੇ ਸਾਰੇ ਇਲਾਕੇ ਦਾ ਜਿਹੜਾ ਹਾਲਾਤ ਨੇ ਨਾ, ਬਹੁਤ ਬੁਰੇ ਨੇ। ਠੀਕ ਹੈ, ਕੋਈ ਬੋਲ ਲੈਂਦਾ, ਕੋਈ ਨਹੀਂ ਬੋਲਦਾ, ਪਰ ਆਉਣਾ ਤਾਂ ਤੁਹਾਨੂੰ ਪਬਲਿਕ 'ਚ ਪੈਣਾ ਹੈ। ਅੱਜ ਆਉਣਾ ਤਾਂ ਤੈਨੂੰ ਮੀਤ ਹੇਰ ਨਾਲ ਉਰੇ ਵੋਟਾਂ ਮੰਗਣੇ ਪੈਣਾ ਹੈ।
ਨਹੀਂ ਨਹੀਂ, ਇਹ ਤਾਂ ਇਹ ਲੱਗਦਾ ਗੱਲ ਜਿਵੇਂ ਇੰਨਾ ਸਮਾਂ ਹੋ ਗਿਆ ਵੀ ਇਹ ਤਾਂ ਅੱਧਾ ਪੰਜਾਬ ਇਹਦੇ ਉੱਪਰ ਦੀ ਲੰਘਿਆ ਹੋਣਾ ਇਹ ਸੜਕ ਵੀ ਪਤਾ ਲੱਗ ਗਿਆ ਹੋਣਾ ਵੀ ਜਦੋਂ ਗੱਡੀ ਜਾ ਰਹੀ ਹੈ ਵੀ ਖਤਰਾ ਜੀ, ਕਿਤੇ ਟੇਢੀ ਮੇਢੀ ਹੋਣਾ
ਮਾਝਾ ਸਾਹਿਬ, ਅੱਧਾ ਪੰਜਾਬ ਨਹੀਂ, ਅੱਧੀ ਤੋਂ ਵੱਧ ਸਰਕਾਰ ਇੱਥੋਂ ਲੰਘਦੀ ਹੈ। ਸਾਡਾ ਵਿੱਤ ਮੰਤਰੀ ਇੱਥੋਂ ਲੰਘਦਾ ਹੈ, ਸਾਡਾ ਸਿੱਖਿਆ ਮੰਤਰੀ ਇੱਥੋਂ ਲੰਘਦਾ ਹੈ, ਸਾਡਾ ਸਭ ਤੋਂ ਵੱਡੀ ਗੱਲ ਮੁੱਖ ਮੰਤਰੀ ਇੱਥੋਂ ਲੰਘਦਾ ਹੈ। ਸਾਡੇ ਮੁੱਖ ਮੰਤਰੀ ਦੇ ਦੋ ਤਿੰਨ OSD ਨੇ, ਉਹ ਇੱਥੋਂ ਲੰਘਦੇ ਨੇ। ਸਾਡੀ ਜਿਹੜੀ ਮੈਡਮ ਭਰਾਜ ਹੈ, ਉਹ MLA ਆਪਣੇ ਮੁੱਖ ਮੰਤਰੀ ਸਾਹਿਬ ਦੇ ਖੇਮੇ ਚੋਂ ਗਿਣੀ ਜਾਂਦੀ ਸੀ। ਤੁਹਾਨੂੰ ਹੋਰ ਇੱਕ ਵੱਡੀ ਗੱਲ ਦੱਸਾਂ, ਇਹ ਉਹ ਸੜਕ ਹੈ ਜਿੱਥੋਂ ਮੈਡਮ ਭਰਾਜ ਦੇ ਪਿੰਡ ਨੂੰ ਰਸਤਾ ਜਾਂਦਾ ਹੈ। ਉਦੋਂ ਵੀ ਜਿਹੜੀ ਸਭ ਤੋਂ ਵੱਡੀ ਗੱਲ ਹੈ, ਇਹ ਉਹ ਸੜਕ ਹੈ ਜਿੱਥੋਂ ਸਾਡੇ ਸਾਹਿਬਜ਼ਾਦੇ ਇੱਥੇ ਨੇ। ਆਲੋਅਰਕ ਸਾਹਿਬ ਬਹੁਤ ਵੱਡਾ ਸਥਾਨ ਹੈ, ਸਾਡੇ ਗੁਰੂ ਦੇ ਸਾਹਿਬਜ਼ਾਦਿਆਂ ਦਾ ਸਥਾਨ ਹੈ, ਠੀਕ ਹੈ। ਅਸੀਂ ਉਹਨਾਂ ਦਾ ਵਾਸਤਾ ਪਾਤਾ ਵੀ ਨਗਰ ਕੀਰਤਨ ਦੀ ਸਮਾਪਤੀ ਫਤਿਹਗੜ੍ਹ ਸਾਹਿਬ ਤੋਂ ਇੱਥੇ ਆ ਕੇ ਹੁੰਦੀ ਹੈ, ਵੀ ਸਾਹਿਬਜ਼ਾਦਿਆਂ ਦੇ ਦਿਹਾੜੇ ਆ ਰਹੇ ਨੇ, ਇਹਨੂੰ ਤੁਸੀਂ ਠੀਕ ਕਰ ਦਿਓ। ਪਤਾ ਨਹੀਂ ਨਾ ਤਾਂ ਉਹ ਰੱਬ ਦੇ ਨਾਂ ਤੋਂ ਡਰਦੇ ਨੇ, ਨਾ ਉਹ ਬੰਦੇ ਦੀ ਜਾਤ ਤੋਂ ਡਰਦੇ ਨੇ। ਮੈਨੂੰ ਲੱਗਦਾ ਹੁਣ ਇੱਕੋ ਇੱਕ ਹੱਲ ਹੈ, ਵੋਟ, ਜਿਹੜੀ ਹਰ ਆਮ ਖਾਸ ਬੰਦੇ ਦੀ ਪਾਵਰ ਹੁੰਦੀ ਹੈ, ਜਿਹੜੀ ਉਹ ਆਪਦੀ ਮਰਜ਼ੀ ਨਾਲ ਵਰਤ ਸਕਦਾ ਹੈ। ਇਹਨਾਂ ਨੂੰ ਝੂਠੀਆਂ ਸੱਚੀਆਂ ਗੱਲਾਂ 'ਚ ਲੈ ਕੇ ਭੋਲੇ ਲੋਕਾਂ ਨੂੰ ਸਾਡਿਆਂ ਨੂੰ ਇਹਨਾਂ ਨੇ ਆਪਦੀਆਂ ਗੱਲਾਂ 'ਚ ਲੈ ਲਿਆ, ਪਰ ਇਹ ਲੋਕ ਹੁਣ ਇੰਨੇ ਅੱਕੇ ਹੋਏ ਨੇ, ਠੀਕ ਹੈ, ਬੋਲਦੇ ਨਹੀਂ। ਕਿਉਂ ਨਹੀਂ ਬੋਲਦੇ? ਕਿਉਂਕਿ ਇਹ ਲੋਕ ਇਹ ਡਰਦੇ ਨੇ ਵੀ ਇਹ ਤਾਂ ਜਦ ਕੋਈ ਬੋਲਦਾ ਉਹਦੇ ਪਰਚਾ ਕਰਾ ਦਿੰਦੇ ਨੇ। ਅਸੀਂ ਆਮ ਲੋਕ ਆ, ਸਾਨੂੰ ਇਹ ਇਹੋ ਜਿਹੇ ਕਿਸੇ ਝੰਜਟ 'ਚ ਉਲਝਾਉਣਗੇ, ਪਰ ਲੋਕ ਹੁਣ ਤੁਹਾਨੂੰ ਇੱਕ ਆਪਣੀ ਵੋਟ ਦੀ ਪਰਚੀ ਨਾਲ ਨਾ ਤੁਹਾਨੂੰ ਇਸ ਚੀਜ਼ ਦਾ ਜਵਾਬ ਦੇਣਗੇ। ਮੈਡਮ, ਮੈਂ ਮੰਨੂ ਤਾਂ ਉਰੇ ਆ ਕੇ ਤੂੰ ਨਾਭਾ ਰੋਡ ਤੇ ਆ ਕੇ ਵੋਟ ਮੰਗ ਕੇ ਜਾ, ਜਿਵੇਂ ਪਹਿਲਾਂ ਹੁੰਦੀ ਸੀ ਨਾ, ਇੱਥੇ ਵੋਟ ਮੰਗ ਕੇ ਜਾ, ਇੱਥੇ ਆ ਕੇ ਗੱਲ ਕਰਕੇ ਜਾ, ਫਿਰ ਤੈਨੂੰ ਦੇਖਾਂਗੇ।
ਵੈਸੇ ਇਲਾਕੇ ਦੇ ਲੋਕ ਨੇ ਜਿਹੜੇ ਦੁਕਾਨਦਾਰ ਨੇ, ਉਹ ਕਹਿ ਰਹੇ ਨੇ ਕਿ ਪਹਿਲਾਂ ਤਾਂ ਯਕੀਨ ਤੀ ਸਾਨੂੰ ਵੀ ਹੋ ਜੂ ਕੰਮ ਸ਼ੁਰੂ ਕਰਵਾਤਾ ਜੀ, MLA ਸਾਹਿਬ ਆ ਗਏ, ਵੀ ਹੁਣ ਤਾਂ ਸਾਨੂੰ ਆਸ ਹੀ ਨਹੀਂ ਹੈਗੀ ਵੀ ਅਸੀਂ ਦੁਬਾਰਾ ਪਤਾ ਨਹੀਂ ਹੋਊ ਜਾਂ ਨਾ ਹੋਊ, ਕਿਉਂਕਿ ਸ਼ੁਰੂਆਤ ਜਦੋਂ ਹੁੰਦੀ ਆ ਵੀ ਕੁਝ ਘੰਟਿਆਂ ਤੱਕ ਰਹਿੰਦੀ ਆ।
ਦੇਖੋ, ਆਪਣੇ ਨਾ ਆਪਣੇ ਇੱਕ ਲਹੂ 'ਚ ਕੀ ਹੈ, ਆਪਾਂ ਸਤਿਕਾਰ ਦਿੰਦੇ ਹਾਂ ਵੀ ਆਪਣੇ ਧੀ ਭੈਣ ਨੂੰ। ਇਹਨਾਂ ਦਾ ਬਹੁਤ ਵੱਡਾ ਇਹ ਸੀਗਾ ਵੀ ਇਹ ਯਾਰ ਇੱਕ ਪੜ੍ਹੀ ਲਿਖੀ ਕੁੜੀ ਹੈ, ਨੌਜਵਾਨ ਕੁੜੀ ਹੈ, ਵੀ ਇਹ ਘੱਟੋ ਘੱਟ ਝੂਠ ਨਹੀਂ ਬੋਲੂਗੀ, ਇਹ ਉਹ ਲੀਡਰਾਂ ਵਾਂਗੂ ਖੇਡਾਂ ਨਹੀਂ ਖੇਡੂ ਸਾਡੇ ਨਾਲ, ਵੀ ਜੇ ਬਣ ਸਕਦਾ ਹੋਊ ਤਾਂ ਇਹ ਕਹੂਗੀ, ਨਹੀਂ ਬਣ ਸਕਦਾ ਇਹ ਜਵਾਬ ਦਊਗੀ। ਪਰ ਜਿੱਡੀਆਂ ਵੱਡੀਆਂ ਖੇਡਾਂ ਮੈਡਮ ਭਰਾਜ ਖੇਡ ਰਹੀ ਹੈ, ਜਿੰਨਾ ਝੂਠ ਮੈਡਮ ਭਰਾਜ ਬੋਲ ਰਹੀ ਹੈ, ਇਹ ਨਾਭਾ ਰੋਡ ਵਾਲਿਆਂ ਨੂੰ ਮੈਂ ਕਹਿੰਦਾ ਇਹ ਤਾਂ ਹੈਰਾਨ ਹੋਏ ਪਏ ਨੇ।
ਇਹ ਹੈਰਾਨ ਹੋਏ ਪਏ ਨੇ ਜਦੋਂ ਇਹ ਜਾਂਦੇ। ਇਹ ਬਿਲਕੁਲ ਠੀਕ ਨੇ, ਇਹ ਕਹਿੰਦੇ ਨੇ ਵੀ ਇਹ ਨਹੀਂ ਪਤਾ ਕੱਲ੍ਹ ਨੂੰ ਇਹ ਆ ਕੇ ਇਹਨੂੰ ਠੀਕ ਕਰ ਦੇਣ। ਇਹ ਪਤਾ ਨਹੀਂ ਕਿੱਥੇ ਕੀ ਕਮੀ ਹੈ। ਜੇ ਰੋਡ ਦਾ ਕੰਮ ਨਹੀਂ ਚੱਲਦਾ, ਜੇ ਕੋਈ ਆਪਾਂ ਕਹਿੰਦੇ ਨੇ ਕਾਨੂੰਨੀ ਅੜਚਣ ਹੈ, ਫਿਰ ਆਹ ਰੋਡ ਕੀ, ਆਹ ਰੋੜੇ ਕਿਵੇਂ ਆ ਗਏ? ਫਿਰ ਇੱਥੇ ਰੋਡ ਬਿੱਲਰ ਕਿਵੇਂ ਆ ਜਾਂਦਾ? ਫਿਰ ਉਧਰੋਂ ਕਿਵੇਂ ਸ਼ੁਰੂ ਹੋ ਗਈ? ਕੋਈ ਕਾਨੂੰਨੀ ਦਿੱਕਤ ਨਹੀਂ, ਦਿੱਕਤ ਸਿਰਫ ਕਿਤੇ ਨਾ ਕਿਤੇ ਉਹਨੂੰ ਮੈਡਮ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਹੁਣ ਸਾਨੂੰ ਵੋਟਾਂ ਤਾਂ ਪਾਉਣੀਆਂ ਨਹੀਂ, ਨਾ ਇੱਧਰਲੇ ਪਿੰਡ ਵਾਲਿਆਂ ਨੇ ਪਾਉਣੀਆਂ, ਨਾ ਇਸ ਦੁਕਾਨਦਾਰਾਂ ਨੇ ਪਾਉਣੀਆਂ, ਵੀ ਹੁਣ ਇਹਨਾਂ ਨੇ ਵਿਰੁੱਧ ਦਾ ਚੱਲਣਾ ਹੀ ਹੈ।
ਬਿਲਕੁਲ। ਹੁਣ ਤੁਸੀਂ ਰਾਜਨੀਤੀ ਚੋਂ ਉੱਪਰ ਉੱਠ ਕੇ ਕੀ ਕਹਿਣਾ ਚਾਹੋਗੇ? ਰਾਜਨੀਤੀ ਛੱਡੋ, ਰਾਜਨੀਤੀ ਆਪਾਂ ਵਿੱਚ ਨਹੀਂ ਕਰਦੇ ਬਈ, ਉਸ ਤੋਂ ਉੱਪਰ ਉੱਠ ਕੇ ਕੀ ਕਹਿਣਾ ਚਾਹੋਗੇ ਕਿ ਜਦੋਂ ਪੈਸੇ ਮਨਜ਼ੂਰ ਹੋ ਗਏ, 55 ਕਿਲੋਮੀਟਰਾਂ ਦਾ 44 ਕਰੋੜ ਮਨਜ਼ੂਰ ਹੋ ਗਿਆ, ਵੀ ਫਿਰ ਸਲੋ ਕਿਉਂ ਕੰਮ ਚੱਲਦਾ, ਕਿਉਂ ਠੇਕੇਦਾਰ ਕਰ ਨਹੀਂ ਰਿਹਾ, ਰੀਜ਼ਨ ਕੀ ਲੱਗਦਾ?
ਵੀਰ ਜੀ, ਜਦੋਂ ਸੜਕ ਦੀ ਗੱਲ ਆ ਜਾਂਦੀ ਹੈ ਨਾ, ਜਦੋਂ ਜਾਂ ਮੇਰੇ ਵਰਗਾ ਗੱਲ ਕਰਦਾ, ਮੈਂ ਇਹ ਚੀਜ਼ਾਂ ਤੋਂ ਉੱਪਰ ਉੱਠ ਕੇ ਗੱਲ ਕਰ ਰਿਹਾ। ਪਿੱਛੇ ਜੇ ਮੈਂ ਤੁਹਾਨੂੰ ਦੱਸਦਾ ਰਾਜਨੀਤੀ ਤੋਂ ਉੱਪਰ ਦੀ ਗੱਲ ਆ, ਪਿੱਛੇ ਜੇ ਮੈਡਮ ਭਰਾਜ ਨੇ ਨਾ ਉਰੇ ਫਾਰਮ ਗੇਟ ਖੜੀ ਕੀਤੀ ਹੈ, ਮੈਂ ਧੰਨਵਾਦ ਕੀਤਾ। ਇਹ ਸੜਕ ਬਣਾਵੇ, ਮੈਂ ਉਦੋਂ ਵੀ ਕਹਿ ਕੇ ਗਿਆ ਸੀ, ਸਭ ਤੋਂ ਵੱਡਾ ਬੁੱਕਾ, ਸਭ ਤੋਂ ਵੱਡਾ ਹਾਰ ਮੈਡਮ ਭਰਾਜ ਦੇ ਮੈਂ ਪਾਉਂਗਾ। ਪਰ ਹਾਲਾਤ ਉਰੇ ਬੱਤੋਂ ਬੱਤਰ ਹੋਏ ਪਏ ਨੇ। ਰਾਜਨੀਤੀ ਦੀ ਗੱਲ ਨਹੀਂ ਹੈਗੀ, ਗੱਲ ਸਾਡੇ ਆਮ ਲੋਕਾਂ ਦੀ ਹੈ, ਆਮ ਲੋਕਾਂ ਦੇ ਰੁਜ਼ਗਾਰ ਦੀ ਗੱਲ ਹੈ।
ਆਹ ਦੇਖੋ, ਐਵੇਂ ਐਵੇਂ ਜਾਮ ਲੱਗਦੇ ਨੇ।
ਦੇਖੋ, ਇਹਦਾ ਵੀਰ ਜੀ ਹਜੇ ਕੁਝ ਨਹੀਂ, ਜੇ ਇੱਥੇ ਮੀਂਹ ਪੈ ਗਿਆ ਨਾ, ਇੱਥੇ ਇਹਨਾਂ ਬਾਹਰਲੇ ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਕਿੱਥੇ ਕਿੱਡਾ ਕੁ ਵੱਡਾ ਟੋਆ ਹੈ। ਇਹ ਲੋਕ ਆਪਦੇ ਕੰਮ ਛੱਡ ਕੇ ਵਿਚਾਰੇ ਲੋਕਾਂ ਦੀਆਂ ਸਹੂਲਤਾਂ ਵਾਸਤੇ ਕਿਸੇ ਦੀ ਗੱਡੀ ਕਢਾ ਰਹੇ ਹੁੰਦੇ ਨੇ, ਕਿਸੇ ਦਾ ਕੁਝ ਟੁੱਟ ਜਾਂਦਾ ਉਹ ਕਰ ਰਹੇ ਹੁੰਦੇ ਨੇ। ਉਰੇ ਲੜਾਈਆਂ ਵੀ ਹੋਈਆਂ ਨੇ। ਕੱਲਾ ਦੇਖੋ, ਸੜਕ ਟੁੱਟਣ ਨਾਲ ਬਹੁਤ ਇਹੋ ਜਿਹੇ ਮੁੱਦੇ ਨੇ ਜਿਹੜੇ ਉੱਭਰ ਆਉਂਦੇ ਨੇ। ਕਿਸੇ ਦੀ ਲੜਾਈ ਹੋ ਗਈ, ਕੋਈ ਬਿਮਾਰ ਆ, ਦਵਾਈ ਲੈਣ ਜਾ ਰਿਹਾ, ਜਲਦੀ ਆ, ਉਹਨੂੰ ਪ੍ਰੋਬਲਮ ਕ੍ਰੀਏਟ ਹੋ ਗਈ। ਦੇਖੋ, ਜਦੋਂ ਆਪਾਂ ਕਿਸੇ ਜ਼ਿੰਮੇਵਾਰੀ ਲੈ ਲੈਂਦੇ ਨਾ ਤਾਂ ਉਹਨੂੰ ਨਿਭਾਉਣਾ ਬਣਦਾ। ਮੈਡਮ ਭਰਾਜ ਨੂੰ ਚਾਹੀਦਾ ਵੀ ਠੀਕ ਹੈ, ਉਹਨੂੰ ਬਹੁਤ ਕੰਮ ਹੋਣਗੇ, ਬਹੁਤ ਰੁਝੇਵੇਂ ਹੋਣਗੇ, ਕਿੱਡਾ ਕੁ ਟੋਟਾ ਹੈ, ਜੇ ਮੈਡਮ ਆ ਕੇ ਬਹਿ ਜੇ ਨਾ ਜੀ ਲਾ ਕੇ ਤਾਂ ਇਹ ਹੱਥੋਂ ਨੂੰ ਕਰਾ ਦੇ, ਪਰ ਜੇ ਤੁਹਾਡੀ ਨੀਤ ਸਾਫ਼ ਹੈ ਤਾਂ ਇਹ ਹੋਊਗਾ। ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਫੇਰ ਮੈਡਮ ਭਰਾਜ ਨੂੰ ਬੇਨਤੀ ਕਰਦਾ ਵੀ ਇਹ ਸਾਡੇ ਭੋਲੇ ਲੋਕ ਨੇ, ਇਹ ਬਹੁਤ ਛੇਤੀ ਭੁੱਲ ਜਾਂਦੇ ਨੇ। ਇਹ ਭੁੱਲ ਜਾਣਗੇ ਵੀ ਤੂੰ 2 ਸਾਲ ਇਹ ਸਾਡੀ ਸੜਕ ਦਾ ਸਾਡਾ ਸੱਤਿਆਨਾਸ਼ ਕੀਤਾ, ਤੈਨੂੰ ਆ ਕੇ ਬਣਾ ਜਾ। ਨਹੀਂ, ਹੁਣ ਤਾਂ 2-4 ਦਿਨਾਂ ਚ ਆਉਣਾ ਹੀ ਪੈਣਾ। ਮੈਨੂੰ ਤਾਂ ਐਂ ਲੱਗਦਾ ਵੀ ਮੈਂ ਜਦੋਂ ਕਹਿੰਦੇ ਹੋਣੇ ਨਾ ਆਪਣੇ ਮੀਤ ਹੇਅਰ ਜੀ ਵੀ ਮੈਡਮ ਤੇਰੇ ਪਾਸੇ ਦਾ ਏਰੀਆ ਦਾ ਪ੍ਰੋਗਰਾਮ ਰੱਖਣਾ ਹੈ, ਇੱਧਰਲੇ ਪਿੰਡਾਂ ਦਾ ਪ੍ਰੋਗਰਾਮ ਕੈਂਸਲ ਕਰਾਉਂਦੀ ਹੋਊਗੀ। ਕਿਉਂ? ਕਿਉਂਕਿ ਉਹਨੂੰ ਪਤਾ ਹੈ ਵੀ ਇੱਧਰਲੇ ਪਿੰਡਾਂ 'ਚ ਮੈਂ ਜਾਂ ਜਾਊਂਗੀ ਨਾ ਤਾਂ ਨਾਭਾ ਸਾਡਾ ਅੱਧੇ ਤੋਂ ਵੱਧ ਹਲਕਾ ਪੈਂਦਾ ਹੈ ਰੋਡ ਤੋਂ, ਅੱਧੇ ਤੋਂ ਵੱਧ ਹਲਕਾ ਪੈਂਦਾ ਇੱਧਰ ਪਿੰਡ। ਮੈਡਮ ਜਿਹੜੇ ਮਰਜ਼ੀ ਪਿੰਡ 'ਚ ਵਗ ਜੇ, ਉਹਨੂੰ ਇਹ ਨਾਭਾ ਰੋਡ ਵਾਲੇ ਪੁੱਛਣਗੇ ਹੀ ਪੁੱਛਣਗੇ। ਸਾਡਾ ਕਣਕ ਦਾ ਸੀਜ਼ਨ ਹੈ, ਜੱਟ ਨੇ ਮਸਾਂ ਕਣਕ ਪਾਲੀ ਹੁੰਦੀ ਹੈ 6 ਮਹੀਨੇ। ਇੱਥੋਂ ਟਰਾਲੀਆਂ ਦਾ ਹਾਲਾਤ ਇਹ ਨੇ, ਜੇ ਇੱਥੇ ਕਿਸੇ ਦੀ ਟਰਾਲੀ ਜਾਂ ਕਣਕ ਪਲਟ ਗਈ, ਉਹਦਾ ਜ਼ਿੰਮੇਵਾਰ ਮੈਡਮ ਹੋਊਗੀ।
ਮੈਡਮ ਗੱਲਾਂ ਤਾਂ ਵੱਡੀਆਂ ਵੱਡੀਆਂ ਕਰਦੀ ਐ, ਅਸੀਂ ਮੰਡੀ 'ਚ ਸਾਰੇ ਸਹੂਲਤਾਂ ਪੂਰੀਆਂ ਕਰਤੀਆਂ, ਕੋਈ ਦਿੱਕਤ ਨਹੀਂ ਆਊਗੀ। ਸਾਡਾ ਰਸਤਾ ਤਾਂ ਦੇਖ ਮੈਡਮ, ਹਾਲਾਤ ਕੀ ਹੋਏ ਪਏ ਨੇ। ਸਾਡੀ ਕਣਕ ਜਿਹੜੇ ਰਸਤੋਂ ਜਾਣੀ ਹੈ, ਜਿਹੜੇ ਰਸਤਿਓਂ ਅਸੀਂ ਆਪਦੀ ਫਸਲ ਮੰਡੀ 'ਚ ਪਹੁੰਚਾਉਣੀ ਹੈ, ਉਹਦੇ ਹਾਲਾਤ ਇਹ ਨੇ। ਕਿੱਡਾ ਕਿ ਮੈਨੂੰ ਤੁਸੀਂ ਮਾਝਾ ਸਾਹਿਬ ਇੱਕ ਗੱਲ ਦੱਸੋ, ਸੜਕ ਨਹੀਂ ਬਣਾ ਸਕਦੀ, ਚਲੋ ਆਹ ਮਿੱਟੀ ਨੂੰ, ਢੇਰ ਨੂੰ, ਰੋੜਿਆਂ ਦੇ ਨੂੰ ਆਹ ਟੋਏ 'ਚ ਪਾਉਣਾ ਹੈ, ਕਿੱਡੀ ਕੁ ਵੱਡੀ ਗੱਲ ਹੈ ਇਹ 'ਚ? ਕੀ ਕੋਈ ਵੱਡੀ ਕਿਸੇ ਪਰਮਿਸ਼ਨ ਲੈਣੀ ਪੈਣੀ ਹੈ? ਇੱਥੋਂ ਕਰਾਹ ਨਾਲ ਇਹ 'ਚ ਪਾਉਣਾ ਹੈ, ਉਹ 'ਚ ਪਾ ਦੇਣਾ ਹੈ, ਅੱਧਾ ਹੱਲ ਹੋ ਗਿਆ।
ਨਹੀਂ ਨਹੀਂ, ਹੁਣ ਤੁਹਾਨੂੰ ਕੀ ਲੱਗਦਾ, ਜਿਵੇਂ ਟੋਏ ਨੇ, ਉਧਰਲੀਆਂ ਗੱਡੀਆਂ ਐਂ ਕ੍ਰਾਸ ਹੋ ਕੇ ਲੰਘਦੀਆਂ ਨੇ, ਉਧਰਲੀਆਂ ਗੱਡੀਆਂ ਤਾਂ ਜਾਮ ਲੱਗਦੇ ਨੇ ਇੱਥੋਂ?
ਬਿਲਕੁਲ ਬਿਲਕੁਲ ਵੀਰ ਜੀ, ਦੇਖੋ ਉੱਥੋਂ ਆ ਰਹੀ ਹੈ ਗੱਡੀ, ਤੁਸੀਂ ਉਹ ਟਰੱਕ ਆ ਰਿਹਾ ਹੈ, ਦੇਖੋ ਦੂਰੋਂ ਆ ਰਿਹਾ ਹੈ, ਤੁਸੀਂ ਉਹ ਆਉਂਦੇ ਟਰੱਕ ਦਾ ਇੱਥੇ ਤੱਕ ਦੇਖ ਲਿਓ ਵੀ ਉਹ ਕਿਵੇਂ ਸੱਪ ਵਾਂਗੂ ਮੇਲਦਾ ਆਊਗਾ। ਉਹ ਜੇ ਉਹ ਭੈਣ ਭਾਈ ਇੱਥੇ ਦਾ ਹੋਇਆ ਤਾਂ ਉਹ ਸਹੀ ਢੰਗ ਨਾਲ ਟਪਾ ਲੂਗਾ, ਜੇ ਬਾਹਰਲਾ ਹੋਇਆ ਕੁਝ ਤੜਾ ਲੂਗਾ, ਕਿਉਂਕਿ ਐਡੇ ਐਡੇ ਖੱਡੇ ਨੇ ਨਾ, ਇੱਥੋਂ ਕੁਝ ਟੁੱਟੇ ਬਿਨਾਂ ਨਿਕਲਦਾ ਹੀ ਨਹੀਂ। ਤੁਸੀਂ ਉੱਥੋਂ ਦੇਖੋ, ਜਿਹੜਾ ਬੰਦਾ ਨਾਭਾ ਰੋਡ ਤੋਂ ਉੱਤੋਂ ਦੀ ਗੱਡੀ ਲੈ ਕੇ ਲੰਘ ਗਿਆ, ਉਹ ਦੁਨੀਆ ਦੀ ਕਿਸੇ ਵੀ ਸੜਕ ਤੇ ਗੱਡੀ ਚਲਾ ਸਕਦਾ।
ਠੀਕ ਹੈ, ਬਿਲਕੁਲ ਜੀ। ਸੋ ਤਸਵੀਰਾਂ ਤੁਹਾਨੂੰ ਸਟੇਟ ਹਾਈਵੇ ਦੀਆਂ ਦਿਖਾ ਰਹੇ ਹਾਂ ਸਿੱਧੀਆਂ, ਕਿਉਂਕਿ ਬਹੁਤ ਖਬਰਾਂ ਦੇਖੀਆਂ ਨੇ, ਬਹੁਤ ਸਮੇਂ ਦਾ ਇਹ ਵੱਡਾ ਮਸਲਾ, ਵੱਡਾ ਮੁੱਦਾ, ਕਿਉਂਕਿ ਜਦੋਂ ਦੀ ਸਰਕਾਰ ਆਈ ਆ, ਸਰਕਾਰ ਤੋਂ ਪਹਿਲਾਂ ਵੀ ਇੱਥੇ ਪਾਣੀ ਬਹੁਤ ਭਰਦਾ ਸੀ, ਟੋਲ ਪਲਾਜ਼ਾ ਲੱਗਿਆ ਹੋਇਆ ਸੀ, ਤਾਂ ਕਹਿ ਰਹੇ ਨੇ ਇਲਾਕੇ ਦੇ ਲੋਕ ਕਿ ਟੋਲ ਪਲਾਜ਼ਾ ਦੇ ਜਿਹੜੇ ਮੁਲਾਜ਼ਮ ਤੇ ਉਹ ਆ ਕੇ ਇਹਨੂੰ ਸਹੀ ਕਰਦੇ ਸੀ, ਪਰ ਉਸ ਤੋਂ ਬਾਅਦ ਹੁਣ ਟੋਲ ਪਲਾਜ਼ਾ ਖਤਮ ਹੋ ਗਿਆ। 2 ਸਾਲ ਸਰਕਾਰ ਦੇ ਵੀ ਲੰਘ ਚੁੱਕੇ ਨੇ, ਪਰ ਹਾਲਾਤ ਬਦਤਰ ਨੇ। ਸੋਮਾ ਬਾਈ ਜੀ ਮੌਜੂਦ ਨੇ। ਸੋਮਾ ਬਾਈ, ਕਿਵੇਂ ਦੇਖਦੇ ਹੋ ਤੁਸੀਂ, ਜਿਵੇਂ ਦਾ ਸਿਸਟਮ ਆਪਾਂ ਬੈਠੇ ਹਾਂ, ਸੁਣਦੇ ਹਾਂ, ਮੁਸ਼ਕਲਾਂ ਸੁਣੀਆਂ ਨੇ, ਕੀ ਦਿੱਕਤਾਂ ਨੇ ਯਾਰ?
ਬਾਈ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਵਾਰ-ਵਾਰ ਇੱਥੇ ਕਵਰੇਜ ਕਰਨ ਆ ਰਹੇ ਹੋ ਤੇ ਇਹ ਲੋਕਾਂ ਨਾਲ ਡਟ ਕੇ ਖੜ ਰਹੇ ਹੋ ਤੁਸੀਂ, ਹੈ ਨਾ ਜੀ। ਬਹੁਤ ਪੱਤਰਕਾਰ ਨੇ ਬਹੁਤ ਘੱਟ ਇੱਥੇ ਦਿਖਾਈ ਦਿੱਤੇ ਨੇ ਸਰਕਾਰ ਦੇ ਟਾਈਮ ਦੇ ਵਿੱਚ, ਪਰ ਸੜਕ ਵੀ ਬਣ ਜੂਗੀ ਜੀ ਹੁਣ, ਕੋਈ ਗੱਲ ਨਹੀਂ। ਇਹ ਕਹਿੰਦੇ ਨੇ ਵੀ ਸੜਕ ਸ਼ੁਰੂ ਕਰਤੀ, ਪਰ ਇੱਕ ਬਹੁਤ ਦੁੱਖ ਦੀ ਗੱਲ ਹੈ, ਤੁਸੀਂ ਇੱਕ ਵਾਰੀ ਨਿਗਾਹ ਮਾਰੋ ਇਸ ਦੇ ਉੱਤੇ, 90% ਲੋਕ ਇੱਥੋਂ ਨਾ ਆਪਦੀਆਂ ਦੁਕਾਨਾਂ ਵੇਚ ਕੇ ਇੱਥੋਂ ਜਾ ਚੁੱਕੇ ਨੇ, ਜਿਨ੍ਹਾਂ ਦੇ ਕਾਰੋਬਾਰ ਠੱਪ ਹੋ ਚੁੱਕੇ ਨੇ, ਹਨਾ ਜੀ। ਉਹਨਾਂ ਦਾ ਤੁਸੀਂ ਦੱਸੋ ਵੀ ਉਹਨਾਂ ਦੀ ਭਰਪਾਈ ਇਹ ਸਰਕਾਰ ਕਿਵੇਂ ਕਰ ਦੂ? ਵੱਡੀਆਂ ਵੱਡੀਆਂ ਗੱਲਾਂ ਮਾਰਨ ਵਾਲੀ ਸਰਕਾਰ ਉਹਨਾਂ ਦੀ ਭਰਪਾਈ ਕਿਵੇਂ ਹੋਊਗੀ, ਜੋ ਕਰਜ਼ਈ ਹੋ ਚੁੱਕੇ ਨੇ, ਅੱਜ ਉਹ ਖੁਦਕੁਸ਼ੀਆਂ ਕਰਨ ਨੂੰ ਮਜਬੂਰ ਨੇ। ਇੱਕ ਆਪਾਂ ਪਿੱਛੇ ਦੁਕਾਨ ਤੇ ਰੁਕੇ ਸੀ, ਉਹ ਕਹਿ ਰਹੇ ਸੀ ਵੀ ਅਸੀਂ ਆਪਦੀ ਦੁਕਾਨ ਦਾ ਜਿਹੜਾ ਸਮਾਨ ਉਹ ਅੰਦਰ ਪਿਆ, ਅਸੀਂ ਇੱਕ ਟੈਂਪੂ ਟਰੈਵਲਰ ਖਰੀਦੀ ਹੈ ਜੀ ਆਪਦਾ ਰੁਜ਼ਗਾਰ ਚਲਾਉਣ ਨੂੰ, ਠੀਕ ਹੈ। 90% ਲੋਕਾਂ ਦਾ ਰੁਜ਼ਗਾਰ ਠੱਪ ਹੋ ਗਿਆ। ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਹੈ ਜੀ।
ਬਿਲਕੁਲ, ਬਾਈ ਜੀ ਹੋਰੀਂ ਦੱਸ ਰਹੇ ਤੇ ਕਿ ਸਾਡਾ ਜਿਨ੍ਹਾਂ ਦਾ ਕੰਮ ਵੀ ਚੱਲਦਾ, ਵਰਕਸ਼ਾਪਾਂ ਨੇ ਇੱਥੇ ਵੀ ਟਰਾਲੀਆਂ ਤੇ ਰੰਗ ਕਰਦੇ ਆ ਜੀ, ਸੀਜ਼ਨ ਆ ਸਾਡਾ ਵੀ ਉਹ ਬਹੁਤ ਅਸੀਂ ਕਿਤੇ ਨਾ ਕਿਤੇ ਵਿਅਸਤ ਹੋਇਆ, ਉਹਦਾ ਸਾਨੂੰ ਘਾਟਾ ਪਿਆ।
ਹਾਂਜੀ ਬਿਲਕੁਲ ਦੱਸੀ ਆ, ਉਹ ਕਹਿੰਦੇ ਵੀ ਸਾਨੂੰ ਕੋਈ ਆ ਕੇ ਬੰਦਾ ਕਹਿ ਕੇ ਜਾਂਦਾ ਵੀ ਸਾਨੂੰ ਸੋਨਾਲੀਕਾ ਰੰਗ ਕਰ ਦਿਓ, ਪਰ ਜਦੋਂ ਬੰਦਾ ਸਵੇਰੇ ਟਰਾਲੀ ਲੈਣ ਆਉਂਦਾ ਤਾਂ ਉਹਦਾ ਰੰਗ ਵਾਈਟ ਹੋਇਆ ਹੁੰਦਾ।
ਤੇ ਸਾਡੇ ਨਾਲ ਉਹ ਲੜਾਈ ਕਰਦੇ ਨੇ, ਤੇ ਉਹਦੇ ਵਿੱਚ ਸਾਡਾ ਤਾਂ ਕੋਈ ਕਸੂਰ ਨਹੀਂ ਸਰ। ਇਹ ਮਾੜੀਆਂ ਸਰਕਾਰਾਂ ਦੇ ਅਸੀਂ ਬਸ ਪੈ ਚੁੱਕੇ ਹਾਂ ਤੇ ਅਸੀਂ ਇਹਨਾਂ ਦੇ ਝੂਠੇ ਲਾਰਿਆਂ 'ਚ ਆ ਗਏ। ਗੱਲ ਕੁਛ ਵੀ ਨਹੀਂ, 1 ਕਿਲੋਮੀਟਰ ਦਾ ਟੋਟਾ ਹੀ ਸਿਰਫ, ਪਰ ਹੁਣ ਤਾਂ ਬਣਾਉਣ ਨਾ ਬਣਾਉਣ, ਤੁਸੀਂ ਇੱਕ ਵਾਰੀ ਵੀਰੇ ਕੈਮਰਾ ਘੁਮਾਓ ਮਾੜਾ ਜਿਹਾ, ਜੋ 90% ਦੁਕਾਨਾਂ ਨੇ ਨਾ ਬੰਦ ਨੇ ਸਾਰੀਆਂ।
ਬਾਕੀ ਸੋਮਾ ਜੀ, ਮਹਿਸੂਸ ਵੀ ਹੁੰਦਾ, ਹੁਣ ਆਪਾਂ ਨੂੰ 15 ਮਿੰਟ ਹੋਏ ਨੇ ਖੜਿਆਂ ਨੂੰ, ਗਰਦ ਕਿੰਨੀ, ਮੈਨੂੰ ਲੱਗਦਾ ਆਪਣੇ ਵੀ
ਆਪਣਾ ਰੰਗ ਆਪਾਂ ਨਹਾ ਕੇ ਆਏ ਸੀਗੇ, ਕੀ ਹਾਲਾਤ ਹੋਏ ਨੇ, ਹਨਾ ਜੀ। ਬਹੁਤ ਇਹਨਾਂ ਦਾ ਰੋਜ਼ ਦਾ ਵਿਚਾਰਿਆਂ ਦਾ ਕੰਮ ਹੈ, ਹੁਣ ਤਾਂ ਇਹਨਾਂ ਨੂੰ ਵੀ ਆਦਤ ਜੀ ਬਣ ਗਈ ਹੈ ਵਿਚਾਰਿਆਂ ਨੂੰ ਕਹਿੰਦੇ।
ਬਿਲਕੁਲ, ਯਾਨੀ ਕਿ ਜਿਹੜੇ ਇੱਥੇ ਰਹਿੰਦੇ ਨੇ, ਘਰ ਨੇ ਜਾਂ ਦੁਕਾਨਾਂ ਨੇ, ਸਾਰੇ ਸਿਸਟਮ ਵਿਅਸਤ ਹੋਇਆ ਪਿਆ।
ਬਹੁਤ ਜ਼ਿਆਦਾ ਮਾੜੀ ਹਾਲਾਤ ਨੇ ਜੀ ਇਹਨਾਂ ਦੇ, ਦੇਖਣ ਯੋਗ ਨਹੀਂ ਹੈਗੇ ਜੀ ਜੋ ਹਾਲਾਤ ਨੇ।
ਠੀਕ ਹੈ, ਬਿਲਕੁਲ। ਸੋ ਵੱਡਾ ਮੁੱਦਾ, ਵੱਡਾ ਮਸਲਾ, ਪੰਜਾਬ ਸਰਕਾਰ ਨੂੰ ਨਿਗਾਹ ਕਰਨੀ ਚਾਹੀਦੀ ਆ, ਕਿਉਂਕਿ ਜੇ 44 ਕਰੋੜ ਮਨਜ਼ੂਰ ਹੋਇਆ ਤਾਂ ਠੇਕੇਦਾਰ ਕਿਉਂ ਨਹੀਂ ਕੰਮ ਕਰ ਰਿਹਾ? ਤਾਂ ਉਹਦਾ ਕੰਮ ਦੀ ਸ਼ੁਰੂਆਤ ਹੋਣੀ ਆ, ਕਿਉਂਕਿ ਚੋਣ ਜਾਬਤੇ ਤੋਂ ਪਹਿਲਾਂ ਦੇ ਕੰਮ ਦੀ ਸ਼ੁਰੂਆਤ ਹੋਈ ਵੀ ਆ। ਪੈਚ ਵਰਕ ਵੀ ਹੋਣਾ ਸ਼ੁਰੂ ਹੋ ਗਿਆ ਸੀ, ਨਾਭੇ ਵੱਲ ਹੋ ਗਿਆ ਸੀ, ਭਾਦਸੋਂ ਵੱਲ ਹੋਣਾ ਸ਼ੁਰੂ ਹੋ ਗਿਆ ਸੀ, ਪਰ ਰੈਗੂਲਰ ਨਹੀਂ ਚੱਲਿਆ। ਪਰ ਜਿਹੜੇ ਹਾਲਾਤ ਭਵਾਨੀਗੜ੍ਹ ਦੇ ਨੇ, ਭਵਾਨੀਗੜ੍ਹ ਤੋਂ ਨਾਭੇ ਨੂੰ ਸ਼ੁਰੂਆਤ ਸਟੇਟ ਹਾਈਵੇ ਦੀ ਆ, ਇੱਥੇ ਬਹੁਤ ਬਦ ਤੋਂ ਬਦਤਰ ਨੇ ਅਤੇ ਪੰਜਾਬ ਸਰਕਾਰ ਤੋਂ ਇਹੀ ਮੰਗ ਕਰ ਰਹੇ ਨੇ ਇਲਾਕੇ ਦੇ ਨਿਵਾਸੀ, ਆਲੇ ਦੁਆਲੇ ਦੇ ਦੁਕਾਨਦਾਰ ਕਿ ਸਾਡਾ ਬਿਜ਼ਨਸ ਪੂਰਾ ਠੱਪ ਹੋਇਆ ਪਿਆ, ਸਾਡਾ ਹੱਲ ਕਰੋ। ਵੱਡੀਆਂ ਵੱਡੀਆਂ ਗੱਡੀਆਂ ਇੱਥੇ ਪਲਟਦੀਆਂ ਨੇ, ਵੱਡੇ ਨੁਕਸਾਨ ਹੋਣ ਦੇ ਖਦਸ਼ੇ ਨੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.